ਦੇਖੋ, ਇਹ ਕੈਨੇਡਾ 'ਚ ਇਕੱਲੇ ਆਰਥਿਕ ਸਥਿਤੀ ਮਾੜੀ ਨਹੀਂ ਹੈ। ਜਿਹੜਾ ਟਰੰਪ ਜਿੱਤਿਆ, ਉਹ ਇਸ ਲਈ ਜਿੱਤਿਆ ਕਿਉਂਕਿ ਉਹਨੇ ਬੜੇ ਪ੍ਰੋਮਿਸਸ ਕੀਤੇ ਸੀ, ਲੋਕਾਂ ਨੂੰ ਵਾਅਦੇ ਦਿੱਤੇ ਸੀ ਕਿ "I will make America great again." ਨਾਲੇ ਉਹਨੇ ਕਹਿਤਾ ਵੀ ਇਹ ਵੋਲੰਟਰੀ ਹੈ ਤੁਹਾਡਾ, ਨਾਲੇ ਥ੍ਰੈਟ ਪਾ ਕਿ ਵੋਲੰਟਰੀ ਤਾਂ ਹੈ, ਪਰ ਅਸੀਂ ਜਿਹੜੇ ਬਾਕੀ ਰਹਿ ਜਾਣਗੇ ਉਹਨਾਂ ਨੂੰ ਕਦੇ ਵੀ ਕੱਢ ਸਕਦੇ। ਸਾਰੇ ਪੋਲੀਟੀਸ਼ੀਅਨ ਉਹ ਸਿਰਫ ਇੱਕ ਨੈਰੇਟਿਵ ਬਣਾ ਰਹੇ ਵੀ ਇਹ ਜਿਹੜਾ ਸਾਡੇ ਜਿਹੜਾ ਰਿਸੈਸ਼ਨ ਹੈ ਉਹ ਇਮੀਗ੍ਰੈਂਟਸ ਕਰਕੇ ਹੈ, ਇਮੀਗ੍ਰੈਂਟ ਸਾਡੀ ਜੌਬ ਲੈ ਗਏ। H-1B ਵੀਜ਼ੇ ਨੇ ਅਮਰੀਕਾ ਨੂੰ ਸਾਡੇ ਇੰਡੀਅਨ ਸੱਤਿਆ ਨਡੇਲਾ, ਸੁੰਦਰ ਪਿਚਾਈ, ਇਹ ਜਿਹੇ ਬੰਦੇ ਤੱਕ ਦਿੱਤੇ। ਐਲਨ ਮਸਕ ਜਿਹੜਾ ਹੈ ਉਹ H-1B visa ਤੇ ਆਇਆ। H-1B visa ਨੇ ਅਮਰੀਕਾ ਨੂੰ ਫਾਇਦਾ ਹੀ ਦਿੱਤਾ ਕਿਉਂਕਿ ਉਹਨੇ ਉਹਨੂੰ ਟੈਕਨੋਲੋਜੀਕਲੀ ਪ੍ਰੋਗਰੈਸ ਕਰਨ ਨੂੰ ਦਿੱਤਾ। ਜਿੰਨੀ ਦੇਰ ਤੱਕ ਕੈਨੇਡਾ ਦੀ ਇਲੈਕਸ਼ਨ ਨਹੀਂ ਹੁੰਦੀ, ਕੁਝ ਵੀ ਸੋਚਣਾ ਬੜਾ ਡਿਫਿਕਲਟ ਹੈ। ਇਹ ਹੁਣ ਜਿਵੇਂ ਰੂਬੀ ਢੱਲਾ ਦੀ ਹੈਗੀ ਆ ਸਟੇਟਮੈਂਟ, ਇਸ ਵੇਲੇ ਨੈਰੇਟਿਵ ਜਿਹੜਾ ਉਹ ਐਂਟੀ ਇਮੀਗ੍ਰੈਂਟ ਹੈ।
ਟਰੰਪ ਨੇ ਵੀ ਧਮਕਾਇਆ ਸਰ ਵੀ 1 ਫਰਵਰੀ ਤੋਂ ਮੈਂ ਕੈਨੇਡਾ ਤੇ ਮੈਕਸੀਕੋ ਤੇ ਹੋਰ ਜਿਹੜੀਆਂ ਵੀ ਨੇੜੇ ਦੀਆਂ ਕੰਟਰੀਆਂ ਨੇ ਵੀ ਮੈਂ ਉਹਨਾਂ ਤੇ ਸਖਤ ਟੈਰਿਫ ਲਗਾਵਾਂਗਾ। ਇਹ ਟੈਰਿਫ ਦਾ ਵੀ ਦੱਸੋ ਵੀ ਇਹਦਾ ਕੀ ਵੱਡਾ ਇੰਪੈਕਟ ਹੋਊਗਾ ਖਾਸ ਕਰਕੇ ਆਪਣੇ ਪੰਜਾਬੀਆਂ ਤੇ ਜੀ।
ਉਹ ਪੋਸਚਰਿੰਗ ਕਰ ਰਹੇ ਨੇ, ਉਹ ਪੋਸਚਰਿੰਗ ਸੀਰੀਅਸ ਹੈ।
ਕੈਨੇਡਾ 'ਚ ਨਾ ਰੀਸੈਂਟਲੀ ਸਟੂਡੈਂਟਸ ਬੜੇ ਪ੍ਰੈਸ਼ਰ 'ਚ ਦਿਖ ਰਹੇ ਨੇ। ਹਰ ਰੋਜ਼ ਨਿਊਜ਼ ਆ ਰਹੀਆਂ ਨੇ ਵੀ 2 ਤੋਂ 4 ਜਿਹੜੇ ਬੱਚੇ ਨੇ ਉਹਨਾਂ ਦੀ ਹਾਰਟ ਅਟੈਕ ਨਾਲ ਡੈਥਸ ਹੋ ਰਹੀਆਂ ਨੇ। ਇਹਦੇ ਪਿੱਛੇ ਕੀ ਕਾਰਨ ਹੈ?
ਬੱਚੇ ਨੇ ਆਪਣਾ, ਲੈਟਸ ਸੇ, ਇੱਥੋਂ ਬੱਚਾ ਇੱਕ ਉਮੀਦਾਂ ਨਾਲ, ਹੈ ਨਾ ਜੀ?
ਬਿਲਕੁਲ।
ਬੱਚਾ ਇੱਥੋਂ ਉਮੀਦਾਂ ਨਾਲ ਗਿਆ ਕਿ ਮੈਂ ਪੜ੍ਹੂੰਗਾ ਤੇ ਮੈਂ ਜਾ ਕੇ ਉੱਥੇ, ਪਹਿਲਾਂ ਤਾਂ ਪਾਲਿਸੀ ਇਹ ਸੀ ਨਾ, 2 ਸਾਲ ਪੜ੍ਹੋ, 3 ਸਾਲ ਵਰਕ ਪਰਮਿਟ ਮਿਲ ਗਿਆ। ਠੀਕ ਹੈ ਜੀ, ਬੱਚੇ ਸੈਟਲ ਵੀ ਹੋ ਜਾਂਦੇ ਸੀ, ਲੱਖਾਂ ਬੱਚੇ ਸੈਟਲ ਵੀ ਹੋਏ। ਪਰ ਹੁਣ ਜਿਵੇਂ ਔਖਾ ਟਾਈਮ ਆ ਗਿਆ, ਹੁਣ ਜਿਹੜੇ ਬੱਚੇ ਇੱਥੋਂ ਕਰਜ਼ਾ ਲੈ ਕੇ ਜਾਂ ਜਿਨ੍ਹਾਂ ਦੇ ਮਾਪੇ ਨੇ ਆਪਣੀ ਕਰਜ਼ਾ ਨਹੀਂ ਵੀ ਲਿੱਤਾ, ਆਪਣੀ ਜ਼ਿੰਦਗੀ ਦੀ ਪੂੰਜੀ ਉਹਨਾਂ ਤੇ ਇਨਵੈਸਟ ਕਰ, ਫਿਊਚਰ ਕੀ ਹੈ? ਅੱਜ ਉਹਦੇ ਕੋਲ ਜੌਬ ਵੀ ਨਹੀਂ ਹੈ। ਅਸੀਂ ਹਮੇਸ਼ਾ ਬੱਚੇ ਨੂੰ ਕਹਿੰਦੇ ਸੀ, ਤੂੰ ਯਾਰ ਕੋਰਸ ਸਿਲੈਕਸ਼ਨ ਕਰ। ਅਸੀਂ ਉਹਦੇ ਕੈਰੀਅਰ ਦੇ ਹਿਸਾਬ ਨਾਲ, ਮੈਂ ਇਹ ਨਹੀਂ ਕਹਿੰਦਾ ਜੀ ਅਸੀਂ ਕੋਈ ਖਾਸ ਕੰਮ ਕਰਦੇ ਸੀ, ਕਰ ਕੋਰਸ ਸਿਲੈਕਸ਼ਨ ਕਰ। ਪਰ ਸਾਡੇ ਬੱਚੇ ਨੇ ਵੀ ਕੀ ਕਹਿਣਾ, ਉਹ ਨਹੀਂ ਸਰ, ਮੇਰੀ ਤਾਂ ਭੂਆ ਦਾ ਮੁੰਡਾ ਉੱਥੇ ਬੈਠਾ, ਮੇਰਾ ਮਾਮੇ ਦਾ ਮੁੰਡਾ ਬੈਠਾ, ਕਹਿੰਦਾ ਮੈਂ ਤੂੰ ਆ ਜਾ, ਮੈਂ ਸੰਭਾਲ। ਆਪਣਾ ਬੱਚਾ ਵੀ ਸਾਰਾ ਹੀ ਮੈਜੋਰਿਟੀ ਨਾਲ ਓਨਟਾਰੀਓ ਤੇ BC, ਆਪਣਾ ਬੱਚਾ ਉੱਥੇ ਚਲੇ ਗਿਆ।
ਪੰਜਾਬੀ ਨੇ ਜਿਹੜੇ ਆਪਣੇ ਲੰਬੀਆਂ ਲੰਬੀਆਂ ਲਾਈਨਾਂ 'ਚ ਖੜਦੇ ਨੇ, ਜਾਣੀ ਕਿ PhD, ਕੋਈ ਹੋਰ ਵੱਡੀਆਂ ਵੱਡੀਆਂ ਕੁਆਲੀਫਿਕੇਸ਼ਨ ਹੋਲਡਰਸ ਨੇ, ਉਹਨਾਂ ਦਾ ਭਵਿੱਖ ਖਤਰੇ 'ਚ ਆ। ਉਹ ਪ੍ਰੈਜ਼ੈਂਟ ਟਾਈਮ 'ਚ ਇੰਡੀਆ ਵਾਪਸ ਆ ਕੇ ਵੀ ਵਧੀਆ ਆਪਦਾ ਭਵਿੱਖ ਬਣਾ ਸਕਦੇ ਨੇ।
ਦੇਖੋ, ਮੈਂ ਇਹ ਨਹੀਂ ਕਹਿ ਸਕਦਾ ਇੰਡੀਆ ਆ ਕੇ ਭਵਿੱਖ ਬਣਾ ਸਕਦੇ ਆ। ਦੇਖੋ, ਇੰਡੀਆ 'ਚੋਂ ਪਹਿਲਾਂ ਬੰਦਾ ਜਾਂਦਾ ਹੀ ਇਸ ਲਈ ਹੈ, India is a over populated country.
Punjab government ਨੇ ਕਿਹਾ ਬੱਚੇ ਆ ਵੀ ਰਹੇ ਨੇ, ਅਸੀਂ ਲੈ ਕੇ ਵੀ ਆਵਾਂਗੇ, ਉਹਨਾਂ ਲਈ ਇੱਥੇ ਓਪਰਚੁਨਿਟੀ ਵੀ ਖੋਲਾਂਗੇ, ਜੌਬਸ ਵੀ ਦੇਵਾਂਗੇ। ਤੁਹਾਨੂੰ ਕੁਝ ਲੱਗਦਾ ਵੀ ਇੱਥੋਂ ਸਰਕਾਰ ਸ਼ਾਇਦ ਦਇਆਵਾਨ ਹੋਵੇਗੀ?
ਸਟੇਟਮੈਂਟ ਹੋਣੀ, ਇੱਕ ਐਕਸ਼ਨ ਪਲਾਨ ਹੋਣਾ। ਜੇ ਗਵਰਨਮੈਂਟ ਨੇ ਸਟੇਟਮੈਂਟ ਦਿੱਤੀ ਹੈ ਤਾਂ ਗਵਰਨਮੈਂਟ ਆਪਣਾ ਐਕਸ਼ਨ ਪਲਾਨ ਦੇ ਦੇ। ਲੋਕਾਂ ਨੂੰ ਲੱਗੇਗਾ ਵੀ ਐਕਸ਼ਨ ਪਲਾਨ 'ਚ ਦਮ ਹੈ ਤਾਂ ਆ ਜਾਣਗੇ ਲੋਕ।
ਸਤਿ ਸ਼੍ਰੀ ਅਕਾਲ, ਮੈਂ Gurpyar Singh, ਤੁਸੀਂ ਜੁੜ ਚੁੱਕੇ ਹੋ Dooja Punjab TV ਦੇ ਨਾਲ। ਗੱਲਬਾਤ ਦੌਰਾਨ ਅੱਜ ਸਾਡੇ ਵਿੱਚ ਮੌਜੂਦ ਹੋਣਗੇ ਰੁਪਿੰਦਰ ਸਿੰਘ, ਜੋ ਕਿ ਵੀਜ਼ਾ ਐਕਸਪਰਟ ਤੇ ਕੰਸਲਟੈਂਟ ਨੇ। ਸਰ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ।
Thank you very much ਜੀ ਗੁਰਪਿਆਰ ਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਤੁਹਾਡੇ ਦਰਸ਼ਕਾਂ ਨੂੰ।
Thank you sir. Sir, ਸਭ ਤੋਂ ਪਹਿਲਾ ਸਵਾਲ ਸਾਡਾ ਇਹੀ ਹੈ, ਰੂਬੀ ਢੱਲਾ, ਸਾਬਕਾ MP Canada ਦੀ, ਉਹਨੇ ਇੱਕ ਬੜਾ ਹਾਸੋਹੀਣਾ ਜਾਂ ਮਜ਼ਾਕ ਕੀਤਾ ਲਾ ਲਓ, ਇੱਕ ਬਿਆਨ ਦਿੱਤਾ। ਉਹਨੇ ਕਿਹਾ ਵੀ ਜਦੋਂ ਮੈਂ ਪ੍ਰਾਈਮ ਮਿਨਿਸਟਰ ਬਣ ਗਈ ਤਾਂ ਮੈਂ ਆਉਣ ਵਾਲੇ ਕੁਝ ਹੀ ਸਾਲਾਂ ਵਿੱਚ ਇਲੀਗਲ ਜਿਹੜੇ ਮਾਈਗ੍ਰੈਂਟਸ ਨੇ ਕੈਨੇਡਾ ਚੋਂ ਕੱਢ ਦਾਂਗੀ।
ਦੇਖੋ, ਇਹ ਕੋਈ ਰੂਬੀ ਢੱਲਾ ਪਹਿਲੀ ਨਹੀਂ ਹੈ। ਠੀਕ ਹੈ ਜੀ। ਇਸ ਤੋਂ ਪਹਿਲਾਂ ਹੁੰਦਾ ਕੀ ਹੈ, ਜਿਹੜੇ ਵੀ ਇੰਡੀਅਨ ਮੂਲ ਦੇ ਕੀ ਕਹਿੰਦੇ ਪੋਲੀਟੀਸ਼ੀਅਨ ਹੁੰਦੇ ਨੇ, ਉਹਨਾਂ ਨੇ ਆਪਣੀ ਉੱਥੇ ਜਿਹੜੀ ਆਡੀਅੰਸ ਹੈ, ਰਾਈਟ, ਉਹਨਾਂ ਨੂੰ ਪ੍ਰੂਵ ਕਰਨਾ ਹੁੰਦਾ ਕਿ we are not Indian. They can not actually sound to be with the Indian immigrants. ਇਸ ਤੋਂ ਪਹਿਲਾਂ ਸਿਓਲਾ ਬ੍ਰੇਵਰਮੈਨ ਸੀਗੀ, ਜਿਹੜੀ ਰਿਸ਼ੀ ਸੁਨਾਕ ਯੂਕੇ ਦੇ ਪ੍ਰਾਈਮ ਮਿਨਿਸਟਰ ਦੀ ਕੈਬਨਿਟ 'ਚ ਸੀ। ਇਹ ਭਾਵੇਂ ਸਿਓਲਾ ਬ੍ਰੇਵਰਮੈਨ ਜਿਹੜੀ ਸੀ ਉਹ ਵੀ ਇੰਡੀਅਨ ਸੀ, ਰੂਬੀ ਢੱਲਾ ਵੀ ਇੰਡੀਅਨ ਨੇ, ਪਰ ਇਹਨਾਂ ਨੇ ਉੱਥੇ ਆਪਣੀ ਆਡੀਅੰਸ ਨੂੰ ਇਹ ਦੱਸਣਾ ਕਿ ਅਸੀਂ ਕੋਈ ਇੰਡੀਅਨ ਨੂੰ ਕੰਸੈਸ਼ਨ ਨਹੀਂ ਦਿਆਂਗੇ। ਸੋ ਉਹਨੇ ਜੇ ਇੱਕ ਬਿਆਨ ਦਿੱਤਾ ਤਾਂ ਉਹ ਬੜਾ ਨੈਚੁਰਲ ਹੈ। ਠੀਕ ਹੈ ਜੀ, ਉਹਨੇ ਆਪਣੀ ਆਡੀਅੰਸ ਨੂੰ ਦੇਖਦੇ ਹੋਏ ਦਿੱਤਾ। ਉਹਨੇ ਸਾਡਾ, they are not going to act, they are not going, ਉਹ ਜਿੰਨਾ ਵੀ ਮਰਜ਼ੀ ਜੇ ਚਾਹੁੰਦੇ ਵੀ ਹੋਣਗੇ, ਵੈਸੇ ਮੈਨੂੰ ਨਹੀਂ ਪਤਾ ਉਹ ਚਾਹੁੰਦੀ ਹੈ ਕਿ ਨਹੀਂ ਇੰਡੀਅਨਸ ਦੀ ਸਪੋਰਟ ਕਰਨਾ, ਪਰ ਉਹ ਕਦੀ ਸਾਊਂਡ ਨਹੀਂ ਕਰ ਸਕਣਗੇ ਕਿ ਅਸੀਂ ਇੰਡੀਅਨਸ ਬਾਰੇ ਬੜੇ ਲਿਬਰਲ ਆ।
ਜੀ ਸਰ, ਕੈਨੇਡਾ ਦੇ ਵਿੱਚ ਆਰਥਿਕ ਸਥਿਤੀ ਇੰਨੀ ਮਾੜੀ ਹੋ ਚੁੱਕੀ ਹੈ ਵੀ ਟਰੱਕਿੰਗ ਕੰਪਨੀਆਂ ਨੇ ਜਿਹੜੀਆਂ ਉਹ ਬੰਦ ਹੋਣ ਦੀ ਕਗਾਰ ਤੇ ਨੇ। ਮੈਂ ਕੱਲ ਪਰਸੋਂ ਨਿਊਜ਼ ਦੇਖ ਰਿਹਾ ਸੀ, ਲਗਾਤਾਰ ਮੀਡੀਆ 'ਚ ਵੀ ਆ ਰਹੀਆਂ ਨੇ ਵੀ ਕਈ ਜਿਹੜੀਆਂ ਟਰਾਂਸਪੋਰਟਸ ਨੇ ਉਹ ਬੰਦ ਹੋ ਚੁੱਕੀਆਂ। ਇਹਦੇ ਪਿੱਛੇ ਕੀ ਕਾਰਨ ਹੈ?
ਦੇਖੋ, ਇਹ ਕੈਨੇਡਾ 'ਚ ਇਕੱਲੇ ਆਰਥਿਕ ਸਥਿਤੀ ਮਾੜੀ ਨਹੀਂ ਹੈਗੀ। ਜੇ ਤੁਸੀਂ ਦੇਖੋ, ਮੈਂ ਹੁਣ ਗੱਲ ਕਰਦਾ, ਵਰਲਡ ਦੇ ਵਿੱਚ ਇੱਕ ਬਹੁਤ ਵੱਡੀ ਰਿਸੈਸ਼ਨ ਚੱਲਦੀ ਪਈ ਆ। ਜਿਹੜਾ ਟਰੰਪ ਜਿੱਤਿਆ, ਉਹ ਇਸ ਲਈ ਜਿੱਤਿਆ ਕਿਉਂਕਿ ਉਹਨੇ ਬੜੇ ਪ੍ਰੋਮਿਸਸ ਕੀਤੇ ਸੀ, ਲੋਕਾਂ ਨੂੰ ਵਾਅਦੇ ਦਿੱਤੇ ਸੀ ਕਿ "I will make America great again." ਠੀਕ ਹੈ ਜੀ। ਉਹਨੇ ਕਿਹਾ ਜੀ ਮੇਰੀਆਂ ਜੌਬਸ ਲਾਸ ਹੋ ਰਹੀਆਂ, ਮੈਂ ਚੱਲਿਆ ਜੀ। ਰਿਸੈਸ਼ਨ ਉੱਥੇ ਹੈ। ਸੋ ਕੈਨੇਡਾ ਦੇ ਵਿੱਚ ਜਿਹੜੀ ਟਰੱਕਿੰਗ ਕੰਪਨੀਜ਼ ਹੈ, ਉਹ ਵੀ ਜਿਹੜੀਆਂ ਨੇ ਉਹ ਸਫਰ ਕਰ ਰਹੀਆਂ ਰਿਸੈਸ਼ਨ ਤੋਂ। ਹੁਣ ਜੇ ਤੁਸੀਂ ਦੇਖੋਗੇ, ਟਰੱਕਿੰਗ ਕੰਪਨੀ ਸਰਕਾਰ ਦਾ ਇੰਨਾ ਮਾੜਾ ਹਾਲ ਹੈ ਅਮਰੀਕਾ ਦੀ ਦਾ ਕਿ ਉਹਨੇ ਆ ਹੁਣ ਪਿਛਲੇ ਟਿਊਜ਼ਡੇ ਨੂੰ ਇੱਕ ਈਮੇਲ ਕੱਢੀ ਆ 20 ਲੱਖ ਸਰਕਾਰੀ ਫੈਡਰਲ EMPLOYEE ਨੂੰ। ਉਹਨਾਂ ਨੇ ਈਮੇਲ ਕੱਢਤੀ ਕਿ ਅਸੀਂ 20 ਲੱਖ ਬੰਦੇ ਨੂੰ ਚਾਂਸ ਦਿੰਨੇ ਆ ਵੀ ਤੁਸੀਂ ਆਪਣੀ ਸਰਕਾਰੀ ਨੌਕਰੀ ਛੱਡ ਦਿਓ। ਹੁਣ ਇਹ ਕਾਹਦੇ ਲਈ ਹੈ? ਕਿਉਂਕਿ ਸਰਕਾਰ ਕੋਲ ਪੈਸਾ ਨਹੀਂ ਹੈ ਆਪਣੇ EMPLOYEES ਦੇਣ ਨੂੰ। ਉਹਨਾਂ ਨੇ ਕਿਹਾ ਜੀ 6 ਫਰਵਰੀ ਤੱਕ ਸਾਨੂੰ ਦੱਸੋ ਤੇ ਅਸੀਂ ਤੁਹਾਨੂੰ 8 ਮਹੀਨੇ ਦੀ ਤਨਖਾਹ ਦੇ ਦਾਂਗੇ। ਨਾਲੇ ਉਹਨਾਂ ਕਹਿਤਾ ਵੀ ਇਹ ਵਲੰਟਰੀ ਹੈ ਤੁਹਾਡਾ। ਨਾਲੇ ਥ੍ਰੈਟ ਪਾਤਾ ਕਿ ਵਲੰਟਰੀ ਤਾਂ ਹੈ, ਪਰ ਅਸੀਂ ਜਿਹੜੇ ਬਾਕੀ ਰਹਿ ਜਾਣਗੇ ਉਹਨਾਂ ਨੂੰ ਕਦੀ ਵੀ ਕੱਢ ਸਕਦੇ। ਸੋ ਵਰਲਡ ਓਵਰ ਬੜਾ ਵੱਡਾ ਰਿਸੈਸ਼ਨ ਹੈ। ਸਾਰੇ ਪੋਲੀਟੀਸ਼ੀਅਨ ਜਿਹੜੇ ਨੇ ਉਹ ਸਿਰਫ ਇੱਕ ਨੈਰੇਟਿਵ ਬਣਾ ਰਹੇ ਵੀ ਇਹ ਜਿਹੜਾ ਰਿਸੈਸ਼ਨ ਹੈ ਉਹ ਇਮੀਗ੍ਰੈਂਟਸ ਕਰਕੇ ਹੈ, ਇਮੀਗ੍ਰੈਂਟ ਸਾਡੀ ਜੌਬ ਲੈ ਗਏ। ਹੁਣ ਜਿਵੇਂ H1B visa, H1B ਵੀਜ਼ੇ ਨੇ ਅਮਰੀਕਾ ਨੂੰ ਸਾਡੇ ਇੰਡੀਅਨ ਸਤਿਆ ਨਡੇਲਾ, you know ਸੁੰਦਰ ਪਚੋਈ, ਇਹ ਜਿਹੇ ਬੰਦੇ ਤੱਕ ਦਿੱਤੇ। ਐਲਨ ਮਸਕ ਜਿਹੜਾ ਹੈ ਉਹ H1B visa ਤੇ ਆਇਆ। H1B visa ਨੇ ਅਮਰੀਕਾ ਨੂੰ ਫਾਇਦਾ ਹੀ ਦਿੱਤਾ ਕਿਉਂਕਿ ਉਹਨੇ ਉਹਨੂੰ ਟੈਕਨੋਲੋਜੀਕਲੀ ਪ੍ਰੋਗਰੈਸ ਕਰਨ ਨੂੰ ਦਿੱਤਾ। ਪਰ ਉੱਥੇ ਇੱਕ ਨੈਰੇਟਿਵ ਚੱਲ ਗਿਆ ਕਿ ਜਿਹੜਾ H1B visa ਉਹ ਸਾਡੇ ਲੋਕਲਸ ਦੀਆਂ ਵੇਜਸ ਤੇ ਓਪਰਚੁਨਿਟੀ, ਵੇਜਸ ਘਟਾਉਂਦਾ ਤੇ ਓਪਰਚੁਨਿਟੀ ਖੋਹੰਦਾ। ਸੋ ਜਿਹੜੀਆਂ ਟਰੱਕਿੰਗ ਕੰਪਨੀ ਦੀ ਤੁਸੀਂ ਗੱਲ ਕੀਤੀ, ਉਹ ਪਾਰਟ ਆਫ ਇੱਕ ਰਿਸੈਸ਼ਨ ਹੈ। ਅੱਜ ਹੋਇਆ ਕੀ ਹੈ, ਇੰਡਸਟਰੀ ਦੇ ਇੰਡਸਟਰੀ ਦੇ ਵਿੱਚ ਇੱਕ ਤਾਂ ਚੇਂਜਸ ਆ ਜਾਂਦੀ ਹੈ, ਈ-ਕਾਮਰਸ ਨਾਲ ਚੇਂਜਸ ਆ ਗਈਆਂ। ਇੱਕ ਚਲੋ ਟਰੱਕਿੰਗ ਕੰਪਨੀਜ਼ ਦੀ ਆਪਣੀ ਗਲਤੀ ਵੀ ਹੋ ਸਕਦੀ ਹੈ। ਇਹ ਡਿਪੈਂਡ ਕਰਦਾ ਜਿਹੜੀਆਂ ਕੰਪਨੀਜ਼ ਬੰਦ ਹੋ ਰਹੀਆਂ, ਉਹਨਾਂ ਦਾ ਸਾਈਜ਼ ਕੀ ਹੈ, ਉਹ single owner fleet owner operator ਨੇ, ਫਲੀਟ ਆਪਰੇਟਰ ਨੇ ਜਾਂ ਉਹ ਲੀਜ਼ ਆਪਰੇਟਰ ਨੇ, ਠੀਕ ਹੈ ਜੀ। ਸੋ ਉਹਨਾਂ ਦੀ ਮੈਨੇਜਮੈਂਟ ਕੀ ਹੈ। ਦੂਜਾ ਕੀ ਹੁੰਦਾ ਕਿ ਕਈ ਵਾਰੀ ਪਾਲਿਸੀਜ਼ ਹੁੰਦਾ ਵੀ ਜਿਵੇਂ ਹੁਣ ਤੇਲ ਦੀਆਂ ਕੀਮਤਾਂ ਵੱਧ ਗਈਆਂ ਬਹੁਤ ਜ਼ਿਆਦਾ, ਹੈ ਨਾ। ਅੱਛਾ, ਦੂਜੀ ਗੱਲ ਰਿਸੈਸ਼ਨ, ਜਿਵੇਂ ਮੈਂ ਪਹਿਲਾਂ ਕਿਹਾ, ਰਿਸੈਸ਼ਨ ਕਰਕੇ ਡਿਮਾਂਡ ਘਟ ਗਈ। ਜੇ ਡਿਮਾਂਡ ਘਟ ਗਈ, ਟਰਾਂਸਪੋਰਟੇਸ਼ਨ ਆਪੇ ਘਟ ਜੂਗੀ। ਜੇ ਤੁਹਾਡਾ ਬਿਜ਼ਨਸ ਘਟ ਗਿਆ, ਉਧਰੋਂ ਤੇਲ ਦੀਆਂ ਕੀਮਤਾਂ ਵੱਧ ਗਈਆਂ। ਅੱਛਾ, ਜੇ ਕੀਮਤਾਂ ਵਧੀਆਂ, ਜਿਵੇਂ ਤੁਹਾਨੂੰ ਪਤਾ ਕੈਨੇਡਾ ਦੇ ਵਿੱਚ ਇੰਟਰਸਟ ਰੇਟ ਵੱਧ ਸੀਗੇ, ਅਮਰੀਕਾ 'ਚ ਵੀ ਇੰਟਰਸਟ ਰੇਟ ਵੱਧ ਸੀ। ਹੁਣ ਜਦੋਂ ਤੁਸੀਂ ਟਰੱਕ ਨਵਾਂ ਲੈਣਾ, ਉਹਦੀਆਂ ਕਿਸ਼ਤਾਂ ਵੱਧ ਗਈਆਂ। ਠੀਕ ਹੈ ਜੀ। ਇਸ ਤੋਂ ਇੱਕ ਹੋਰ ਵੱਡੀ ਚੀਜ਼ ਹੈ, ਕੈਨੇਡਾ ਦੇ ਵਿੱਚ ਸਪੈਸ਼ਲੀ ਜਿਹੜਾ ਟਰੱਕਿੰਗ ਹੈ ਉਹ ਸਾਈਕਲੀਕਲ ਹੈ, ਹੈ ਨਾ ਜੀ। ਜਦੋਂ ਬਰਫਾਂ ਪੈ ਜਾਂਦੀਆਂ ਤੇ ਜਦੋਂ ਸੀਜ਼ਨ ਖੁੱਲਦਾ, ਜਦੋਂ ਦਾ ਉਹਨਾਂ ਦੀ ਪ੍ਰੋਡਕਸ਼ਨ ਹੋ ਰਹੀ ਹੈ, ਸੀਜ਼ਨ ਖੁੱਲ ਰਿਹਾ, ਤਾਂ ਜ਼ਿਆਦਾ ਉਹਨਾਂ ਦੀਆਂ ਲੋੜ ਹੈ, ਹੈ ਨਾ ਜੀ, ਟਰੱਕਿੰਗ ਦੀ। ਜਦੋਂ ਬਰਫਾਂ ਪੈ ਗਈਆਂ ਤਾਂ ਉਹ ਲੋਡ ਘਟ ਜਾਂਦੀ ਹੈ। ਹੁਣ ਇਹ ਸਾਈਕਲੀਕਲ ਹੋਣ ਕਰਕੇ ਟਰੱਕਿੰਗ ਦਾ ਜਿਹੜਾ ਆਪਰੇਸ਼ਨਸ ਨੇ, ਉਹ ਵੀ ਜਦੋਂ ਤਾਂ ਤੁਹਾਡਾ ਚੰਗੀ ਕਮਾਈ ਹੈ ਉਦੋਂ ਤੁਹਾਨੂੰ ਧਿਆਨ ਕਰਨਾ ਚਾਹੀਦਾ ਵੀ ਮਾੜਾ ਟਾਈਮ ਵੀ ਆਣਾ। ਹੁਣ ਜਿਹੜਾ ਬੰਦਾ ਆਪਰੇਟਰ ਨਹੀਂ ਕਰ ਸਕਦਾ ਧਿਆਨ, ਉਹ ਔਖੇ ਟਾਈਮ ਚ ਆਊਗਾ। ਸੋ ਕਮਿੰਗ ਬੈਕ, ਬੜੇ ਮਲਟੀਪਲ ਫੈਕਟਰਸ ਨੇ, ਡਿਪੈਂਡ ਕਰਦਾ ਉਹ ਸਿੰਗਲ ਓਨਰ ਸ਼ਟ ਡਾਊਨ ਹੋ ਰਿਹਾ, ਫਲੀਟ ਆਪਰੇਟਰ ਹੋ ਰਿਹਾ ਕਿ ਲੀਜ਼ ਆਪਰੇਟਰ ਹੋ ਰਿਹਾ, ਟਰੱਕਿੰਗ ਕੰਪਨੀ। ਸੋ ਇਹਨਾਂ ਦੇ ਸ਼ਟ ਡਾਊਨ ਹੋਣ ਦੇ ਕਾਰਨ ਮਲਟੀਪਲ ਨੇ, right from management to fuel prices to cost of capital to mismanagement and recession.
Okay sir, ਹਾਲ ਦੀ ਘੜੀ 'ਚ ਦੇਖਿਆ ਗਿਆ ਵੀ ਕੈਨੇਡਾ ਨੇ ਬਹੁਤ ਸਖਤ ਤਬਦੀਲੀਆਂ ਕੀਤੀਆਂ ਨੇ ਇਮੀਗ੍ਰੇਸ਼ਨ ਰੂਲਾਂ ਨੂੰ ਲੈ ਕੇ। ਪ੍ਰੈਜ਼ੈਂਟ ਟਾਈਮ 'ਚ ਸਥਿਤੀ ਵੀ ਮਾੜੀ ਹੈ, ਕਿਉਂਕਿ ਪੰਜਾਬੀਆਂ ਨੂੰ ਇੱਕ ਡਰ ਵੀ ਸਤਾ ਰਿਹਾ ਵੀ ਕੀ ਹੋਊਗਾ ਆਉਣ ਵਾਲੇ ਸਮੇਂ ਵਿੱਚ। ਤੁਸੀਂ ਸਾਡੇ ਦਰਸ਼ਕਾਂ ਨੂੰ ਸਮਝਾਓ ਵੀ ਕੀ ਹੋ ਸਕਦਾ, ਕੀ ਨਿਊ ਡਿਵੈਲਪਮੈਂਟ ਆ ਸਕਦੀ ਹੈ ਉੱਥੋਂ।
ਦੇਖੋ ਜੀ, ਜਿੰਨੀ ਦੇਰ ਤੱਕ ਕੈਨੇਡਾ ਦੀ ਇਲੈਕਸ਼ਨ ਨਹੀਂ ਹੁੰਦੀ, ਕੁਝ ਵੀ ਸੋਚਣਾ ਜਾਂ ਕੁਝ ਵੀ ਗੈਸ ਕਰਨਾ ਬੜਾ ਡਿਫਿਕਲਟ ਹੈ। ਇਹ ਹੁਣ ਜਿਵੇਂ ਰੂਬੀ ਢੱਲਾ ਦੀ ਹੈਗੀ ਆ ਸਟੇਟਮੈਂਟ, ਇਸ ਵੇਲੇ ਨੈਰੇਟਿਵ ਜਿਹੜਾ ਉਹ ਐਂਟੀ ਇਮੀਗ੍ਰੈਂਟ ਹੈ ਸਾਡੇ ਇੰਡੀਅਨਸ ਲਈ, ਸਾਡੇ ਇੰਡੀਅਨਸ ਲਈ। ਹੁਣ ਇਹ ਦੇਖੋ, ਚਾਹੇ ਜਿਵੇਂ ਇਹਨਾਂ ਨੇ ਪਿੱਛੇ ਕਰਤਾ ਵੀ ਜਿਹੜਾ ਸਪਾਊਸ ਵੀਜ਼ਾ ਉਹ ਜਿਹਦੀ ਸਪਾਊਸ ਮਾਸਟਰਸ ਕਰ ਰਹੀ ਹੈ ਤਾਂ 16 ਮਹੀਨੇ ਦੀ ਹੈ, ਉਹਨੂੰ ਮਿਲੇਗਾ। ਅੱਜ ਹੀ ਮੇਰੇ ਕੋਲ ਸੱਜਣ ਆਏ ਸੀ, ਉਹ ਬੜੇ ਕੰਸਰਨ ਸੀਗੇ, ਉਹਨਾਂ ਦੀ ਬਹੂ ਉੱਥੇ ਗਈ ਹੋਈ ਆ, ਮਾਸਟਰਸ ਕਰ ਰਹੀ ਹੈ, ਉਹਦੀ ਮਾਸਟਰਸ ਵੀ ਜਿਹੜੀ ਹੈ 16 ਮਹੀਨਿਆਂ ਤੋਂ ਵੱਧ ਹੈ। ਰਾਈਟ, ਉਹਨਾਂ ਦੇ ਬੇਟੇ ਦਾ ਵੀਜ਼ਾ ਲੱਗਾ ਹੋਇਆ ਤੇ ਪਰ ਬੇਟੇ ਦੇ ਵੀਜ਼ੇ ਦਾ ਜਵਾਬ ਨਹੀਂ ਆ ਰਿਹਾ। ਤੇ ਉਸੇ ਕੁੜੀ ਦੀ ਆ ਤਿੰਨ ਜਿਹੜੀਆਂ ਕਲਾਸ ਫੈਲੋਜ਼ ਹੈ, ਉਹਨਾਂ ਦੇ ਵੀ ਸਪਾਊਸ ਵੀਜ਼ੇ ਲੱਗੇ ਸੀ, ਦੋ ਰਿਫਿਊਜ਼ ਹੋ ਗਏ, ਇੱਕ ਦਾ ਆਇਆ। ਸੋ ਇਸ ਵੇਲੇ ਜਿਹੜੀ ਆਪਣੀਆਂ ਖਬਰਾਂ ਨੇ, ਚਾਹੇ ਆਪਣੀ ਇੰਟਾਈਟਲਮੈਂਟ ਹੈ ਪਾਲਿਸੀ ਦੇ ਹਿਸਾਬ ਨਾਲ, ਤਾਂ ਵੀ ਉਹ ਰਿਜ਼ਲਟ ਨਹੀਂ ਆ ਰਿਹਾ ਜਾਂ ਰਿਫਿਊਜ਼ਲ ਆ ਜਾਏ। ਸੋ ਕਮਿੰਗ ਬੈਕ, ਜਿੰਨੀ ਦੇਰ ਇਮੀਗ੍ਰੇਸ਼ਨ, ਜਿੰਨੀ ਦੇਰ ਇਲੈਕਸ਼ਨ ਨਹੀਂ ਹੁੰਦੀ, ਇਹਦਾ ਇੰਪੈਕਟ ਆਪਣੇ ਪੰਜਾਬੀਆਂ ਤੇ ਕੀ ਪਊਗਾ, ਕਹਿ ਪਾਣਾ ਬਹੁਤ ਮੁਸ਼ਕਲ ਹੈ।
ਟਰੰਪ ਨੇ ਵੀ ਧਮਕਾਇਆ ਸਰ ਵੀ 1 ਫਰਵਰੀ ਤੋਂ ਮੈਂ ਕੈਨੇਡਾ ਤੇ ਮੈਕਸੀਕੋ ਤੇ ਹੋਰ ਜਿਹੜੀਆਂ ਵੀ ਨੇੜੇ ਦੀਆਂ ਕੰਟਰੀਆਂ ਨੇ ਵੀ ਮੈਂ ਉਹਨਾਂ ਤੇ ਸਖਤ ਟੈਰਿਫ ਲਗਾਵਾਂਗਾ। ਇਹ ਟੈਰਿਫ ਦਾ ਵੀ ਦੱਸੋ ਵੀ ਇਹਦਾ ਕੀ ਵੱਡਾ ਇੰਪੈਕਟ ਪਊਗਾ, ਖਾਸ ਕਰਕੇ ਆਪਣੇ ਪੰਜਾਬੀਆਂ ਤੇ ਭਾਰਤੀਆਂ ਤੇ।
ਦੇਖੋ, ਟਰੰਪ ਸਾਹਿਬ ਪੋਲੀਟੀਸ਼ੀਅਨ ਨੇ, ਹੈ ਨਾ ਜੀ? ਉਹਨਾਂ ਨੇ ਬੜੇ ਵਾਅਦੇ ਕੀਤੇ। ਪੋਲੀਟੀਸ਼ੀਅਨ ਜਿਹਨੇ ਉਹਨਾਂ ਨੇ ਇਲੈਕਸ਼ਨ ਜਿੱਤਣ ਨੂੰ ਬਹੁਤ ਵਾਅਦੇ ਕੀਤੇ। ਉਹਨਾਂ ਨੇ ਆ ਕੇ ਕਿਹਾ, ਮੈਂ "I will make America great again." ਹੁਣ ਉਹਨਾਂ ਨੇ ਚੀਨ ਨਾਲ ਵੀ ਗੱਲ ਕੀਤੀ, ਮੈਂ ਟੈਰਿਫ ਲਾ ਦੇਣੇ ਆ। ਠੀਕ ਹੈ ਜੀ। ਉਹਨਾਂ ਨੇ ਕੈਨੇਡਾ ਨੂੰ ਕਿਹਾ, ਮੈਂ ਤੈਨੂੰ 51ਵੀਂ ਸਟੇਟ ਬਣਾ ਦੇਣਾ। ਉਹਨਾਂ ਨੇ Panama ਨੂੰ ਕਹਿਤਾ ਕਿ ਇਹਨੂੰ ਗਲਫ ਆਫ ਅਮਰੀਕਾ ਕਹਿ ਦੇਣਾ।
ਜੀ ਜੀ
ਉਹ ਪੋਸਚਰਿੰਗ ਕਰ ਰਹੇ ਨੇ। ਉਹ ਪੋਸਚਰਿੰਗ ਸੀਰੀਅਸ ਹੈ। ਸੀਰੀਅਸ ਹੈ। ਹੁਣ ਉਹ ਇਹ ਦੇਖਣਗੇ ਵੀ ਕਿਹੜੀ ਕੰਟਰੀ ਹੈ, ਉਹਦੇ ਨਾਲ ਕਿੰਨਾ ਕੁ ਉਹਨਾਂ ਦਾ ਬਿਜ਼ਨਸ ਦਾ ਫਾਇਦਾ ਹੁੰਦਾ। ਬਿਜ਼ਨਸਮੈਨ ਹੈ। ਉਹਨੇ ਐਟ the and ਇਹ ਦੇਖਣਾ ਕਿ ਮੈਨੂੰ ਕਿੱਥੋਂ ਫਾਇਦਾ, ਕਿੱਥੋਂ ਨਫਾ। ਹੋ ਸਕਦਾ ਚਾਈਨਾ ਵਰਗੀ ਜਿਹੜੀ ਨਿਊਕਲੀਅਰ ਪਾਵਰ ਹੈ, ਉਹਦੇ ਨਾਲ ਉਹ ਇੰਨੀ ਪੋਸਚਰਿੰਗ ਗਲਤ ਨਾ ਰੱਖਣ ਜਿੰਨੀ ਕੁ ਆਪਣੀ ਲੋਕਲ ਆਡੀਅੰਸ ਨੂੰ ਦੱਸਣ ਲਈ ਮੈਕਸੀਕੋ ਨਾਲ ਜਾਂ ਗਲਫ ਆਫ ਪਨਾਮਾ ਨਾਲ, ਪਨਾਮਾ ਕਨਾਲ ਨਾਲ ਜਾਂ ਕੈਨੇਡਾ ਨਾਲ। ਕੈਨੇਡਾ ਦਾ ਵੀ ਟੈਰਿਫ ਲੱਗ ਸਕਦੇ ਆ। ਅੱਛਾ, ਜੇ ਟੈਰਿਫ ਲੱਗ ਗਏ ਤਾਂ ਹੋਰ ਬਿਜ਼ਨਸ ਘਟ ਜਾਊਗਾ, ਆਪਣੀ ਟਰੱਕਿੰਗ ਇੰਡਸਟਰੀ ਤੇ ਹੋਰ ਇਸ਼ੂ ਹੋਊਗਾ। ਸੋ ਕਮਿੰਗ ਬੈਕ, ਟਰੰਪ ਜੀ ਕੀ ਕਰਦੇ ਨੇ, ਕਿਉਂਕਿ ਹੱਲੇ ਤੱਕ ਤਾਂ ਉਹਨਾਂ ਦੀ ਪੋਸਚਰਿੰਗ ਬੜੀ ਬਹੁਤ ਜ਼ਿਆਦਾ ਸੋਲਿਡ ਆ। ਉਹ ਇੱਕ ਆਪਣੀ ਜਿਹੜੀ ਆਡੀਅੰਸ ਨੇ ਉਹਨਾਂ ਨੂੰ ਜਿਤਾਇਆ, ਉਹਨੂੰ ਇਹ ਕਨਵੇ ਕਰ ਰਹੇ ਨੇ ਕਿ ਮੈਂ ਅਮਰੀਕਾ ਨੂੰ ਗ੍ਰੇਟ ਬਣਾ ਦੇਣਾ। ਹੁਣ ਜਿਵੇਂ ਆਪਾਂ ਪਹਿਲਾਂ H1B ਵੀਜ਼ੇ ਦੀ ਗੱਲ ਕੀਤੀ।
ਜੀ ਜੀ
ਦੇਖੋ, ਜਿਹੜਾ ਅੱਜ ਬੱਚਾ ਆਪਣਾ ਕੈਨੇਡਾ ਤੰਗ ਹੋ ਰਿਹਾ, ਉਹ ਤਾਂ ਸਟੂਡੈਂਟ ਹੈ। ਜਿਵੇਂ ਪਹਿਲੇ ਸਟੂਡੈਂਟ ਦੇ ਸਪਾਊਸ ਦੀ ਗੱਲ ਕੀਤੀ। ਇੱਥੇ ਜਿਹੜੇ ਬੱਚੇ ਜਾਂ ਪ੍ਰੋਫੈਸ਼ਨਲਸ ਪੜ੍ਹ ਲਿਖ ਕੇ ਜਿਨ੍ਹਾਂ ਨੇ ਅਮਰੀਕਾ ਨੂੰ ਇੰਨਾ ਟੈਕਨੋਲੋਜੀਕਲੀ ਅੱਗੇ ਬਣਾਤਾ, ਦੇਖੋ ਫੇਸਬੁੱਕ ਹੈ ਜਾਂ WhatsApp ਹੈ, ਇਹਨਾਂ ਕੰਪਨੀਆਂ 'ਚ ਸਿਲੀਕਨ ਵੈਲੀ 'ਚ ਜ਼ਿਆਦਾ ਤੋਂ ਜ਼ਿਆਦਾ ਇੰਡੀਅਨ ਕੰਮ ਕਰਦੇ ਨੇ। H1B ਵੀਜ਼ੇ ਦਾ ਜੇ ਤੁਸੀਂ ਅੰਕੜੇ ਦੇਖੋਗੇ ਤਾਂ 2023 ਤੇ 2024 ਚ ਟੋਟਲ ਵਰਲਡ ਦੇ ਵਿੱਚੋਂ ਜਿੰਨੇ H1B ਵੀਜ਼ੇ ਦਿੱਤੇ, ਉਹ 72% ਇੰਡੀਅਨ ਨੂੰ ਮਿਲੇ। ਠੀਕ ਹੈ ਜੀ। ਸੋ ਇਸ ਵੇਲੇ ਇੰਡੀਅਨਸ ਜਿਹੜੇ ਨੇ, ਉਹਨਾਂ ਲਈ ਸਾਰੇ ਪਾਸਿਓਂ ਮੁਸ਼ਕਲਾਂ ਨੇ, ਚਾਹੇ ਉਹ ਯੂਕੇ ਹੈ, ਚਾਹੇ ਉਹ ਯੂਐਸ ਹੈ, ਚਾਹੇ ਕੈਨੇਡਾ। ਇਹ ਨਹੀਂ ਹੈ ਕਿ ਇਕੱਲੇ ਸਟੂਡੈਂਟ ਲਈ ਹੈ, ਈਵਨ ਪੜ੍ਹੇ ਲਿਖੇ ਪ੍ਰੋਫੈਸ਼ਨਲਸ ਜਿਹੜੇ ਕੰਟਰੀਬਿਊਟ ਕਰ ਰਹੇ ਨੇ ਕੈਨੇਡਾ ਨੂੰ, ਉਹਨਾਂ ਦਾ H1B ਵੀਜ਼ੇ ਦੇ ਉੱਤੇ ਜਿਵੇਂ ਸਖਤੀ ਕੀਤੀ ਹੈ to convey to the local audience ਕਿ ਅਸੀਂ ਆਪਣੀ ਲੋਕਾਂ ਨੂੰ, ਨੇਟਿਵਸ ਨੂੰ ਫਾਇਦਾ ਦੇਣਾ। ਸੋ ਪਾਲਿਸੀਜ਼ ਜਿਹੜੀਆਂ ਨੇ, ਉਹ ਇੰਡੀਅਨਸ ਦੇ ਅਕ੍ਰੋਸ ਇੰਡੀਅਨਸ ਇਸ ਵੇਲੇ ਹਾਰਸ਼ ਨੇ।
ਸਰ, ਕੈਨੇਡਾ ਨੇ ਐਲੀਗੇਸ਼ਨ ਲਗਾਏ ਨੇ ਭਾਰਤ ਤੇ ਵੀ ਭਾਰਤ ਜਿਹੜਾ ਕੈਨੇਡਾ ਦੇ ਹੋਣ ਵਾਲੀ ਇਲੈਕਸ਼ਨ 'ਚ ਇੰਟਰਫੇਅਰ ਕਰ ਰਿਹਾ। ਸੀਰੀਅਸ ਐਲੀਗੇਸ਼ਨ ਨੇ। ਦੋਨਾਂ ਦੇ ਸੰਬੰਧ ਵੀ ਲਗਾਤਾਰ ਵਿਗੜਦੇ ਦਿਖਾਈ ਦੇ ਰਹੇ ਨੇ, ਤਣਾਅਪੂਰਨ ਸਥਿਤੀ ਬਣ ਗਈ ਹੈ। ਇਹਦਾ ਵੀ ਇੰਪੈਕਟ ਦੇਖਿਆ ਜਾ ਰਿਹਾ ਕਿਉਂਕਿ ਆਪਣੇ ਜਿਹੜੇ ਉੱਥੇ ਡਾਇਸਪੋਰਾ ਰਹਿ ਰਿਹਾ, ਉਹ ਵੀ ਇਹ ਦੁਚਿੱਤੀ 'ਚ ਨੇ ਵੀ ਕੀ ਹੋ ਸਕਦਾ।
ਦੇਖੋ, ਮੈਨੂੰ ਇਸ ਗੱਲ ਦੀ ਪਤਾ ਨਹੀਂ ਉਹ ਐਲੀਗੇਸ਼ਨਸ ਦੇ ਪਿੱਛੇ ਕਿੰਨਾ ਸੱਚ ਹੈ। ਠੀਕ ਹੈ ਜੀ। ਬਾਕੀ ਹੁੰਦਾ ਕੀ ਹੈ, ਇਨਫਲੂਐਂਸ ਤਾਂ ਸਾਰੇ ਹੀ ਕਰਦੇ ਆ। ਅੱਜ ਕੱਲ੍ਹ ਇਲੈਕਸ਼ਨਸ, ਜਿਵੇਂ ਹੁਣ ਮੋਦੀ ਸਾਹਿਬ ਪਹਿਲਾਂ ਗਏ ਸੀਗੇ, ਮੈਂ ਨਹੀਂ ਕਹਿ ਰਿਹਾ ਕੈਨੇਡਾ 'ਚ ਹੋ ਰਹੀਆਂ ਕਿ ਨਹੀਂ, ਪਰ ਜਦੋਂ ਪਿਛਲੀ ਵਾਰੀ ਮੋਦੀ ਸਾਹਿਬ ਦੀ ਗਏ ਸੀ, ਉੱਥੇ ਇੱਕ ਹੋ ਗਿਆ ਸੀ ਹਾਊਡੀ ਮੋਦੀ, ਹੈ ਨਾ ਜੀ?
ਬਿਲਕੁਲ।
That was way to influence the voter pattern. ਹੁਣ ਉਹ ਕੈਨੇਡਾ ਦੇ ਵਿੱਚ ਕਿਸ ਤਰੀਕੇ ਹੋ ਰਿਹਾ, ਸਟਲ ਹੋ ਰਿਹਾ, ਨਹੀਂ ਹੋ ਰਿਹਾ, ਮੈਨੂੰ ਉਸ ਦੀ ਜਾਣਕਾਰੀ ਨਹੀਂ ਹੈ। ਪਰ ਬਾਕੀ ਹੁੰਦਾ ਕੀ ਹੈ, ਇਨਫਲੂਐਂਸ ਹਰ ਕੰਟਰੀ ਆਪਣੇ ਡਾਇਸਪੋਰਾ ਨੂੰ ਕਰਦੀ ਹੈ। ਠੀਕ ਹੈ ਜੀ। ਹੁਣ ਮੈਨੂੰ ਨਹੀਂ ਪਤਾ ਕੈਨੇਡਾ ਦੇ ਐਲੀਗੇਸ਼ਨਸ ਪਿੱਛੇ ਕੋਈ ਸਿਕਿਉਰਿਟੀ ਐਂਗਲ ਹੈ ਜਾਂ ਕਲਚਰਲ ਫੈਕਟਰਸ ਨੇ।
ਸਰ, ਵਰਕ ਪਰਮਿਟ ਨੂੰ ਲੈ ਕੇ ਕੋਈ ਕੈਨੇਡਾ ਸਖਤ ਪਾਲਿਸੀ ਜਾਂ ਕੋਈ ਈਜ਼ੀ ਪਾਲਿਸੀ, ਕਿਵੇਂ ਲੱਗਦਾ ਵੀ ਰੂਲ ਜਿਹੜੇ ਹੋਰ ਨਿਯਮ ਸੌਖੇ ਕਰੂਗਾ?
ਦੇਖੋ, ਇਸ ਵੇਲੇ ਨਹੀਂ, ਇਲੈਕਸ਼ਨ ਤੋਂ ਪਹਿਲਾਂ ਕੁਝ ਨਹੀਂ ਕਰਨਾ, ਪਰ ਇੱਕ ਜਿਹੜੀ ਆਪਾਂ ਪਿਛਲੀ ਵਾਰੀ ਵੀ ਗੱਲ ਕੀਤੀ ਸੀ, ਜਿਹੜਾ ਤੁਹਾਡਾ ਚੈਨਲ ਦਾ ਨਾਂ Dooja Punjab, ਕੈਨੇਡਾ Dooja Punjab ਹੈ। ਕੈਨੇਡਾ ਐਡਾ ਵੱਡਾ ਲੈਂਡ ਮਾਸ ਹੈ, ਉਹਨੂੰ ਪੋਪੂਲੇਸ਼ਨ ਇੰਨੀ ਨਹੀਂ ਹੈ। ਉਹਦੀ ਜਿਹੜੀ ਪੋਪੂਲੇਸ਼ਨ ਗਰੋਥ ਹੈ, ਉਹ ਇਮੀਗ੍ਰੇਸ਼ਨ ਬੇਸਡ ਹੈ। ਹੁਣ ਵੀ ਤੁਸੀਂ ਦੇਖੋ, ਕੈਨੇਡਾ ਨੇ ਇੱਕ home care worker immigration pilot ਕੱਢਿਆ। ਠੀਕ ਹੈ ਜੀ। ਉਹਦੇ 'ਚ ਉਹਨੇ ਚਾਰ ਬੈਂਡ ਵਾਲੇ ਬੰਦੇ ਲੈ ਕੇ ਜਾਣੇ ਆ। ਠੀਕ ਹੈ ਜੀ। ਸਾਰੀ ਫੈਮਿਲੀ PR ਹੋ ਜੂਗੀ। ਹੁਣ ਉਹਦੇ 'ਚ ਸੀਟਾਂ ਭਾਵੇਂ 10,000 ਕੁਛ ਨੇ, ਉਹ ਤਿੰਨ ਚਾਰ ਪਾਇਲਟ ਨੇ, ਉਹਨਾਂ 'ਚ ਟੋਟਲ 10,700 ਸੀਟ ਹੈ। ਹੁਣ ਉਹ ਹੋਮ ਕੇਅਰ 'ਚ ਕਿੰਨੀ ਆਂਦੀ, ਇੰਡੀਅਨ ਕਿੰਨੇ ਨੂੰ ਬੈਨੀਫਿਟ ਹੁੰਦਾ? ਕੈਨੇਡਾ ਨੂੰ ਬੰਦੇ ਚਾਹੀਦੇ ਆ। ਹੁਣ ਚਾਹੇ ਉਹਦੇ 'ਚ ਹੋਮ ਕੇਅਰ ਦੇ ਵਿੱਚੋਂ 5000 ਹੀ ਲੈ ਜਾਣ ਇੰਡੀਆ ਤੋਂ। ਠੀਕ ਹੈ ਜੀ। ਸੋ ਹੋ ਸਕਦਾ 5 ਲੱਖ ਆਪਣਾ ਸਟੂਡੈਂਟ ਥ੍ਰੈਟਨਡ ਹੈ, ਪਰ ਦੂਜੇ ਪਾਸੇ 5000 ਨੂੰ ਕੋਈ ਓਪਰਚੁਨਿਟੀ ਮਿਲ ਜੇ। Coming back, Canada needs immigrants, ਪਰ ਜਿੰਨੀ ਦੇਰ ਉੱਥੇ ਦਾ ਪੋਲਿਟਿਕਸ ਸੈਟਲ ਨਹੀਂ ਹੁੰਦਾ। ਦੇਖੋ, ਇੱਕ ਨੈਰੇਟਿਵ ਬਣ ਜਾਂਦਾ ਇਮੀਗ੍ਰੈਂਟ ਦੇ ਖਿਲਾਫ। ਹੁਣ ਜਿਵੇਂ US 'ਚ ਵੀ ਬਣ ਗਿਆ ਕਿ ਜਿਹੜਾ ਇੰਡੀਅਨ ਆਂਦਾ ਆਹ, Indians are the most prosperous immigrant group in US. So ਹੁਣ ਉੱਥੇ ਵੀ ਨੈਰੇਟਿਵ ਬਣ ਗਿਆ। ਐਦਾਂ ਹੀ ਕੈਨੇਡਾ 'ਚ ਵੀ ਐਂਟੀ ਇਮੀਗ੍ਰੈਂਟ ਨੈਰੇਟਿਵ ਬਣਿਆ ਹੋਇਆ। ਜਿੰਨੀ ਦੇਰ ਇਲੈਕਸ਼ਨ ਸੈਟਲ ਨਹੀਂ ਹੁੰਦੀਆਂ, ਇਹ ਕਹਿ ਪਾਣਾ ਕਿ ਕੈਨੇਡਾ ਕੀ ਰੁਖ ਲਏਗਾ, ਪਰ ਇਲੈਕਸ਼ਨਸ ਤੋਂ ਪਹਿਲਾਂ ਕੋਈ ਢਿੱਲ ਹੋਣ ਦੀ ਸੰਭਾਵਨਾ ਨਹੀਂ।
ਸਰ, ਕੈਨੇਡਾ 'ਚ ਨਾ ਰੀਸੈਂਟਲੀ ਸਟੂਡੈਂਟਸ ਬੜੇ ਪ੍ਰੈਸ਼ਰ 'ਚ ਦਿਖ ਰਹੇ ਨੇ। ਹਰ ਰੋਜ਼ ਨਿਊਜ਼ ਆ ਰਹੀਆਂ ਨੇ ਵੀ 2 ਤੋਂ 4 ਜਿਹੜੇ ਬੱਚੇ ਨੇ, ਉਹਨਾਂ ਦੀ ਹਾਰਟ ਅਟੈਕ ਨਾਲ ਡੈਥਸ ਹੋ ਰਹੀਆਂ ਨੇ। ਇਹਦੇ ਪਿੱਛੇ ਕੀ ਕਾਰਨ ਹੈ? ਕਿਉਂ ਸਟ੍ਰੈਸ 'ਚ ਨੇ?
ਦੇਖੋ, ਬੱਚਾ ਕੀ ਕਰੇਗਾ ਜੀ? ਬੱਚੇ ਨੇ ਆਪਣਾ, ਲੈਟਸ ਸੇ, ਇੱਥੋਂ ਬੱਚਾ ਇੱਕ ਉਮੀਦਾਂ ਨਾਲ ਗਿਆ, ਹੈ ਨਾ ਜੀ?
ਬਿਲਕੁਲ।
ਬੱਚਾ ਇੱਥੋਂ ਉਮੀਦਾਂ ਨਾਲ ਗਿਆ ਕਿ ਮੈਂ ਪੜ੍ਹੂੰਗਾ ਤੇ ਮੈਂ ਜਾ ਕੇ ਉੱਥੇ, ਪਹਿਲਾਂ ਤਾਂ ਪਾਲਿਸੀ ਇਹ ਸੀ ਨਾ, 2 ਸਾਲ ਪੜ੍ਹੋ, 3 ਸਾਲ ਵਰਕ ਪਰਮਿਟ ਮਿਲ ਗਿਆ। ਠੀਕ ਹੈ ਜੀ, ਬੱਚੇ ਸੈਟਲ ਵੀ ਹੋ ਜਾਂਦੇ ਸੀ, ਲੱਖਾਂ ਬੱਚੇ ਸੈਟਲ ਵੀ ਹੋਏ। ਪਰ ਹੁਣ ਜਿਵੇਂ ਇਹ ਔਖਾ ਟਾਈਮ ਆ ਗਿਆ, ਹੁਣ ਜਿਹੜੇ ਬੱਚੇ ਇੱਥੋਂ ਕਰਜ਼ਾ ਲੈ ਕੇ ਜਾਂ ਜਿਨ੍ਹਾਂ ਦੇ ਮਾਪੇ ਨੇ ਆਪਣੀ ਕਰਜ਼ਾ ਨਹੀਂ ਵੀ ਲਿੱਤਾ, ਆਪਣੀ ਜ਼ਿੰਦਗੀ ਦੀ ਪੂੰਜੀ ਉਹਨਾਂ ਤੇ ਇਨਵੈਸਟ ਕਰਤੀ, ਅੱਜ ਬੱਚੇ ਨੂੰ ਅੱਗੇ ਫਿਊਚਰ ਨਹੀਂ ਹੈ। ਫਿਊਚਰ ਕੀ ਹੈ? ਅੱਜ ਉਹਦੇ ਕੋਲ ਜੌਬ ਵੀ ਨਹੀਂ ਹੈ। ਤੇ ਜੇ ਉੱਥੇ ਰਹਿ ਰਿਹਾ ਤੇ ਉਹਦੇ ਕੋਲ ਕਿਰਾਇਆ ਇੰਨਾ ਹੈ ਜਿਹੜਾ ਅਫੋਰਡ ਨਹੀਂ ਕਰ ਸਕਦਾ। ਸੋ ਬੱਚੇ ਪ੍ਰੈਸ਼ਰ ਹੇਠ ਆ ਜਾਂਦੇ ਆ, ਛੋਟੀ ਉਮਰ ਹੁੰਦੀ ਹੈ। ਸੁਸਾਈਡ ਦੇਖੋ, ਕਿਹਦਾ ਜੀ ਕਰਦਾ ਆਪਣੀ ਜਾਨ ਦੇਣ ਤੇ? ਅਨਲੈਸ ਉਹਨੂੰ ਲੱਗੇ ਕਿ ਮੇਰੇ ਕੋਲ ਕੋਈ ਵੇ ਆਊਟ ਨਹੀਂ ਹੈ। So coming back, it's a sad situation. ਬੜੀ ਦੁਨੀਆ, ਜਿਹੜੇ ਵਿਚਾਰੇ ਬੱਚੇ ਇਸ ਤਰ੍ਹਾਂ ਕਰਨਗੇ, ਮੈਨੂੰ ਉਹਨਾਂ ਦੇ ਨਾਲ ਤੇ ਉਹਨਾਂ ਦੇ ਪਰਿਵਾਰ ਨਾਲ ਪੂਰੀ ਹਮਦਰਦੀ ਹੈ, ਪਰ ਕੀਤਾ ਕੁਛ ਨਹੀਂ ਜਾ ਸਕਦਾ, ਹਾਲਾਤ ਬਹੁਤ ਮਾੜੇ ਨੇ।
ਜੀ ਸਰ, ਉੱਥੋਂ ਇਹ ਵੀ ਨਿਊਜ਼ ਆ ਰਹੀਆਂ ਨੇ ਵੀ ਜਿਹੜਾ ਸਟੂਡੈਂਟ ਉੱਥੇ ਚੱਲ ਗਿਆ, ਉਹਨੂੰ 6-6 ਮਹੀਨੇ, ਸਾਲ-ਸਾਲ ਵਿਹਲਾ ਬੈਠਣਾ ਪੈਂਦਾ, ਕੰਮ ਨਹੀਂ ਹੈਗਾ ਉਹਨਾਂ ਕੋਲ। ਕੀ ਗੱਲ ਹੈ ਇਹ?
ਦੇਖੋ, ਮੈਂ ਪਹਿਲਾਂ ਹੀ ਕਿਹਾ, ਇੱਕ ਤਾਂ ਕੈਨੇਡਾ 'ਚ ਬੱਚਾ ਚਲੇ ਗਿਆ ਲੱਖਾਂ ਦੇ ਤਾਦਾਦ 'ਚ, ਪਰ ਇੱਥੇ ਇੱਕ ਥੋੜ੍ਹੀ ਜਿਹੀ ਇਹ ਵੀ ਗੱਲ ਹੈ ਜੀ, ਸਾਡੇ ਬੱਚੇ ਨੂੰ, ਮੈਨੂੰ 15 ਕੁ ਸਾਲ ਹੋ ਗਏ ਕੰਮ ਕਰਦੇ ਨੂੰ, ਅਸੀਂ ਹਮੇਸ਼ਾ ਬੱਚੇ ਨੂੰ ਕਹਿੰਦੇ ਸੀ, ਤੂੰ ਯਾਰ ਕੋਰਸ ਸਿਲੈਕਸ਼ਨ ਕਰ। ਅਸੀਂ ਉਹਦੇ ਕੈਰੀਅਰ ਦੇ ਹਿਸਾਬ ਨਾਲ, ਮੈਂ ਇਹ ਨਹੀਂ ਕਹਿੰਦਾ ਜੀ ਅਸੀਂ ਕੋਈ ਖਾਸ ਕੰਮ ਕਰਦੇ ਸੀ, ਪਰ ਅਸੀਂ ਉਹਨੂੰ ਕਹਿੰਦੇ ਸੀ, ਯਾਰ ਤੂੰ ਉੱਥੇ ਪੱਕਾ ਹੋਣਾ ਤੇ ਤੂੰ ਕਾਕੇ ਇੱਦਾਂ ਕਰ, ਕੋਰਸ ਸਿਲੈਕਸ਼ਨ ਕਰ ਲੈ। ਪਰ ਸਾਡੇ ਬੱਚੇ ਨੇ ਵੀ ਕੀ ਕਹਿਣਾ, ਉਹ ਨਹੀਂ ਸਰ, ਮੇਰੀ ਤਾਂ ਭੂਆ ਦਾ ਮੁੰਡਾ ਉੱਥੇ ਬੈਠਾ, ਮੇਰਾ ਮਾਮੇ ਦਾ ਮੁੰਡਾ ਬੈਠਾ, ਕਹਿੰਦਾ ਮੈਂ ਤੂੰ ਆ ਰਿਹਾ, ਮੈਂ ਸੰਭਾਲ ਲੂੰਗਾ। ਆਪਣਾ ਬੱਚਾ ਵੀ ਸਾਰਾ ਹੀ ਮੈਜੋਰਿਟੀ ਨਾਲ ਓਨਟਾਰੀਓ ਤੇ BC, ਦੋ ਪ੍ਰੋਵਿੰਸਸ 'ਚ, ਓਨਟਾਰੀਓ ਵੀ ਕੀ, ਟੋਰਾਂਟੋ, ਬਰੈਂਪਟਨ, ਠੀਕ ਹੈ, ਤੇ ਵੈਨਕੂਵਰ, ਰਾਈਟ? ਆਪਣਾ ਬੱਚਾ ਉੱਥੇ ਚਲੇ ਗਿਆ, ਰਾਈਟ? ਕੈਨੇਡਾ ਦੇ ਵਿੱਚ ਬੜੇ ਪ੍ਰੋਵਿੰਸਸ ਨੇ ਜਿੱਥੇ ਬੱਚਿਆਂ ਨੂੰ ਲੇਟਰ ਔਨ ਜਾਣਾ ਪੈਂਦਾ ਸੀਗਾ, ਕਿਉਂਕਿ PR ਦੀ ਇਸ਼ੂ ਆਂਦਾ ਸੀਗਾ, ਫਿਰ ਉਹ ਜਾਂਦੇ ਸੀ ਸਸਕੈਚੁਅਨ, ਨਿਊ ਬਰੰਸਵਿਕ, ਨੋਵਾ ਸਕੋਸ਼ੀਆ, ਪ੍ਰਿੰਸ ਐਡਵਰਡ ਆਈਲੈਂਡ, ਠੀਕ ਹੈ। ਜੇ ਇਹੀ ਬੱਚੇ ਪਹਿਲਾਂ ਗਏ ਹੁੰਦੇ ਉਹਨਾਂ ਇਲਾਕਿਆਂ 'ਚ, ਪੜ੍ਹੇ ਉੱਥੇ ਹੁੰਦੇ, ਹੁਣ ਜਿਵੇਂ ਪ੍ਰਿੰਸ ਐਡਵਰਡ ਦੇ ਵਿੱਚ ਪਿੱਛੇ ਹੋਇਆ, ਉਹਨਾਂ ਨੇ ਪਾਲਿਸੀ ਚੇਂਜ ਕਰਤੀ, ਨਹੀਂ ਅਸੀਂ PR ਦੇਣੀ। ਇਹੀ ਜੇ ਬੱਚੇ ਆਪਣੇ ਪ੍ਰਿੰਸ ਐਡਵਰਡ ਪਹਿਲਾਂ ਗਏ ਹੁੰਦੇ, ਕੋਈ ਕੋਰਸ ਲੈ ਕੇ ਚੰਗਾ, ਅੱਜ ਉਹਨਾਂ ਨੇ ਉਹ ਸੌਖੇ ਹੁੰਦੇ ਸੀ। ਸੋ ਇਹਦੇ ਵਿੱਚ ਇੱਕ ਦੋ ਤਿੰਨ ਕਾਰਨ ਨੇ ਜੀ, ਜਿਵੇਂ ਤਾਂ ਇੱਕ ਤਾਂ ਬੱਚਾ ਬਹੁਤ ਚਲੇ ਗਿਆ, ਦੂਜਾ ਬਹੁਤ ਜ਼ਿਆਦਾ ਬੱਚੇ ਨੇ, ਮੈਜੋਰਟੀ ਬੱਚੇ ਨੇ ਆਪਣੀ ਕੋਰਸ ਸਿਲੈਕਸ਼ਨ ਵੱਲ ਧਿਆਨ ਨਹੀਂ ਦਿੱਤਾ। ਉਹਨਾਂ ਨੂੰ ਇਹ ਸੀਗਾ ਵੀ ਅਸੀਂ ਕਿਸੇ ਕੰਫਰਟ ਜ਼ੋਨ 'ਚ ਰਹਿਣਾ, ਸਾਨੂੰ ਉੱਥੇ ਕੋਈ ਸੰਭਾਲ ਲੂਗਾ। ਸੰਭਾਲਿਆ ਵੀ ਲੋਕਾਂ ਨੇ, ਰਾਈਟ? ਹਾਂ, ਸੋ ਇਹਦਾ ਇਹ ਵੀ ਕਾਰਨ ਹੈ। ਉੱਤੋਂ ਸਭ ਤੋਂ ਵੱਡਾ ਕਾਰਨ ਜਿਹੜਾ ਹੁਣ ਹੈ ਕਿ ਉਹ ਸਾਰਾ ਵੈਸਟ 'ਚ ਰਿਸੈਸ਼ਨ ਆ ਗਿਆ ਪੋਸਟ ਕੋਵਿਡ।
ਬਿਲਕੁਲ ਰਾਈਟ।
ਉਹਦੇ ਨਾਲ ਜੌਬਸ ਘਟ ਗਈਆਂ।
ਜੀ ਸਰ, ਟਰੰਪ ਧੜਾ ਧੜ ਇਲੀਗਲ ਮਾਈਗ੍ਰੈਂਟਸ ਨੂੰ ਬਾਹਰ ਕੱਢ ਰਹੇ ਨੇ, ਜਹਾਜ਼ ਭਰ ਭਰ ਕੇ ਭੇਜ ਰਹੇ ਨੇ ਤੇ ਛਾਪੇ ਮਾਰੇ ਜਾ ਰਹੇ ਨੇ। ਆਪਣੇ ਇੰਡੀਅਨਸ ਵੀ ਡਰੇ ਪਏ ਨੇ ਵੀ ਅਸੀਂ ਵੀ ਜੇ ਹੱਥ ਲੱਗ ਗਏ ਟਰੰਪ ਦੇ ਤਾਂ ਸਾਨੂੰ ਵੀ ਕੱਢ ਦਿੱਤਾ ਜਾਊਗਾ। ਤੁਹਾਨੂੰ ਲੱਗਦਾ ਵੀ ਜਿਹੜੇ ਇੰਡੀਆ ਤੇ ਬਹੁਤ ਜ਼ਿਆਦਾ ਗਿਣਤੀ ਵਿੱਚ ਵਾਪਸ ਆਣਗੇ ਭਾਰਤ?
ਦੇਖੋ, ਇਸ ਵੇਲੇ ਜੀ ਟਰੰਪ ਸਾਹਿਬ ਛਾਪੇ ਮਾਰ ਰਹੇ ਹੈ, ਪਰ ਟਰੰਪ ਹੈਗੇ ਫੈਡਰਲ, ਠੀਕ ਹੈ ਜੀ। ਹੁਣ ਇਮੀਗ੍ਰੇਸ਼ਨ ਸੈਂਟਰਸ ਜਿਹੜੀਆਂ ਨੇ, ਜਿਹੜੀਆਂ ਸਟੇਟਸ ਹੈ, ਜਿਵੇਂ ਸੈਂਟਰਸ ਹੈ ਨਿਊਯਾਰਕ, ਹੁਣ ਉੱਥੇ ਦੀ ਜਿਹੜੀ ਸਟੇਟ ਹੈ ਉਹ ਕਿੰਨੀ ਸਪੋਰਟ ਕਰਦੀ ਹੈ ਫੈਡਰਲ ਅਥਾਰਟੀਜ਼ ਨੂੰ। ਅੱਜ ਕਹਿ ਰਹੇ ਨੇ, ਠੀਕ ਹੈ ਜੀ, ਮਤਲਬ ਅੱਜ ਤਾਂ ਉਹਨਾਂ ਨੇ ਪ੍ਰੂਵ ਕਰਨਾ, he has to prove that he is a man of action. ਉਹ ਕਰਨਗੇ ਕੱਲ੍ਹ ਨੂੰ। ਹੁਣ ਜਿਹੜੇ ਇਮੀਗ੍ਰੈਂਟਸ ਹੁੰਦੇ ਨੇ, ਇਹ ਲੋਕਲ ਇਕਨੋਮੀ ਨੂੰ ਬੜਾ ਕੰਟਰੀਬਿਊਟ ਕਰਦੇ ਨੇ। ਇਹ ਹੁਣ ਜਿਹੜੇ ਉੱਥੇ ਦੇ ਸਟੇਟਸ ਨੇ, ਉਹ ਇਹਨੂੰ ਕਿੰਨਾ ਕੁ ਕੋਆਪਰੇਟ ਕਰਦੇ ਆ ਟਰੰਪ ਨੂੰ ਜਾਂ ਉਹਦੀਆਂ ਫੈਡਰਲ ਏਜੰਸੀਜ਼ ਨੂੰ ਬੰਦੇ ਕੈਪਚਰ ਕਰਨ 'ਚ, ਇਹ ਆਉਣ ਵਾਲੇ ਟਾਈਮ 'ਚ ਪਤਾ ਲੱਗੇਗਾ। ਸ਼ੁਰੂ ਸ਼ੁਰੂ ਦੇ ਵਿੱਚ ਕੋਈ ਵੀ ਸਟੇਟ ਜਾਂ ਕੋਈ ਵੀ ਪੋਲੀਟੀਸ਼ੀਅਨ, ਡੈਮੋਕ੍ਰੈਟਿਕ ਸਟੇਟ ਜਿਹੜੇ ਹੋਣਗੇ, ਉਹ they will not like to be seen ਕਿ ਉਹ ਪ੍ਰੋ ਇਮੀਗ੍ਰੈਂਟ ਹੈ। ਸੋ ਇਹ ਅੱਜ ਤਾਂ ਭੇਜ ਰਹੇ ਉਹਨੇ ਜਹਾਜ਼ ਭੇਜਤੇ, ਕੋਲੰਬੀਆ 'ਚ ਵੀ ਭੇਜਤੇ, ਬ੍ਰਾਜ਼ੀਲ 'ਚ ਭੇਜਤੇ, ਰਾਈਟ? ਅੱਜ ਉਹ ਭੇਜ ਰਹੇ ਜਹਾਜ਼। ਹੱਲੇ ਸ਼ੁਰੂਆਤ ਹੋਇਆ, ਇਹ ਕਿੰਨਾ ਕੁ ਸਸਟੇਨੇਬਲ ਹੈ, ਆਉਣ ਵਾਲੇ ਟਾਈਮ 'ਚ ਪਤਾ ਲੱਗੂਗਾ। ਜਿਵੇਂ ਹੁਣ ਟਰੰਪ ਜੀ ਨੇ H-1B ਵੀਜ਼ੇ ਦੇ ਉੱਤੇ ਜਿਹੜੇ ਲੋਕੀ ਰਹਿੰਦੇ ਸੀ, ਉਹਨਾਂ ਦੇ ਜਿਹੜੇ ਬੱਚੇ ਸੀਗੇ ਉੱਥੇ, ਜਿਹੜੇ ਵੀ ਬੌਰਨ ਸਿਟੀਜ਼ਨਸ ਆ, ਉਹਨਾਂ ਦੀ ਸਿਟੀਜ਼ਨਸ਼ਿਪ ਵੀ ਉਹਨਾਂ ਨੇ ਖਤਰੇ 'ਚ ਪਾਤੀ। ਪਰ ਉਹ ਸੁਪਰੀਮ ਕੋਰਟ ਨੇ ਚੈਲੰਜ ਕੀਤਾ ਹੋਇਆ। ਹੁਣ ਉਹ ਕਿੱਥੇ ਕੋਰਟਸ ਅੱਗੇ ਉਹਦਾ ਕੀ ਫੈਸਲਾ ਲੈਂਦੀਆਂ, ਇਸ ਵੇਲੇ ਤਾਂ ਬਹੁਤ ਜ਼ਿਆਦਾ ਡਰ ਦਾ ਮਾਹੌਲ ਹੈ। ਇਲੀਗਲ ਇਮੀਗ੍ਰੈਂਟ ਲਈ ਨਹੀਂ, H-1B ਵੀਜ਼ੇ ਤੇ ਗਏ ਹੋਏ ਲੀਗਲ ਇਮੀਗ੍ਰੈਂਟਸ ਲਈ ਵੀ ਔਖੀ ਘੜੀ ਹੈ। So everything is very confusing and very threatening.
Sir, ਤੁਸੀਂ ਜਾਣਦੇ ਹੋਵੋਗੇ, ਸ਼ਾਇਦ ਤੁਹਾਨੂੰ ਪਤਾ ਹੀ ਹੋਊਗਾ ਵੀ ਜਿਹੜੀ ਕੈਨੇਡਾ 'ਚ ਇਲੈਕਸ਼ਨ ਤੋਂ ਬਾਅਦ ਨਿਊ ਗਵਰਨਮੈਂਟ ਫਾਰਮ ਹੋਊਗੀ, ਉਹਦਾ ਏਜੰਡਾ ਕੀ ਆ? ਉਹਦੀ ਪਾਲਿਸੀ ਲਿਬਰਲ ਰਹੂਗੀ?
ਨਹੀਂ, ਇਹ ਡਿਪੈਂਡ ਕਰੇਗਾ ਜੀ ਕੌਣ ਆਂਦਾ। ਹੁਣ ਦੇਖੋ, ਇਸ ਵੇਲੇ ਲਿਬਰਲ, ਜੇ ਰਿਸੈਸ਼ਨ ਚੱਲਦਾ ਹੋਏਗਾ, ਲਿਬਰਲ ਵੀ ਕੰਜ਼ਰਵੇਟਿਵ ਹੋ ਜਾਂਦੇ ਆ। ਇਹ ਡਿਪੈਂਡ ਕਰੇਗਾ ਇਕਨੋਮੀਜ਼ ਕਿਹੜੇ ਪਾਸੇ ਸ਼ੇਪ ਲੈਂਦੀਆਂ। ਸਰਕਾਰਾਂ ਜਿਹੜੀਆਂ ਹੁੰਦੀਆਂ ਨੇ, ਦੋਵੇਂ ਪਾਸੇ ਹੁੰਦੀਆਂ, ਜਾਂ ਤਾਂ ਪੋਲੀਟੀਸ਼ੀਅਨ ਇਕਨੋਮੀ ਨੂੰ ਸ਼ੇਪ ਕਰਦੇ ਜਾਂ ਇਕਨੋਮਿਕਸ ਜਿਹੜਾ ਉਹ ਪੋਲਿਟਿਕਸ ਨੂੰ ਸਪੋਰਟ ਸ਼ੇਪ ਕਰਦਾ। ਰਾਈਟ? ਜਿਵੇਂ ਇੰਡੀਆ ਦੇ ਵਿੱਚ ਤੁਸੀਂ ਆਪਾਂ ਦੇਖੀਏ, ਜੇ 1991 ਤੋਂ ਬਾਅਦ ਚੱਲ ਜਾਈਏ, ਫ੍ਰੀ ਮਾਰਕੀਟ ਇਕਨੋਮੀ ਹੋ ਗਈ ਸੀ ਤੇ ਸਟੇਟ ਇੰਟਰਵੈਂਸ਼ਨ ਸਾਰੀ ਘਟ ਗਈ ਸੀ। ਇਹ ਮੰਨਿਆ ਗਿਆ ਸੀ ਕਿ market is the ultimate arbitrator, ਜੋ ਮਾਰਕੀਟ ਕਰੇਗੀ ਉਹਦੇ ਨਾਲ ਖੁਸ਼ਹਾਲੀ ਆ ਜਾਏਗੀ, ਟ੍ਰਿਕਲ ਡਾਊਨ ਇਫੈਕਟ ਹੋਏਗਾ ਤੇ ਜੀ ਜੇ ਇੰਡਸਟਰੀਅਲਿਸਟ ਪੈਸਾ ਕਮਾਏਗਾ, EMPLOYMENT generate ਕਰੇਗਾ, ਲੋਕਾਂ ਦਾ ਹੀ ਪੈਸਾ ਪਹੁੰਚ ਜਾਊਗਾ। ਪਰ ਅੱਜ ਦਾ ਪੋਲਿਟਿਕਸ ਕੀ ਹੈ? ਅੱਜ ਹਰ ਪੋਲੀਟੀਕਲ ਪਾਰਟੀ ਨੂੰ ਕੰਸੈਸ਼ਨਸ ਦੇਣੇ ਪੈਂਦੇ ਆ। ਚਾਹੇ ਉਹ ਦਿੱਲੀ ਇਲੈਕਸ਼ਨ ਦੇਖ ਲਓ, ਚਾਹੇ ਉਹ ਮੋਦੀ ਸਾਹਿਬ ਦੇਖ ਲਓ, ਜੇ ਉਹ ਕਹਿੰਦੇ ਆ ਰੇਵੜੀਆਂ ਵੰਡਦੇ ਆ, ਤਾਂ ਦਿੱਲੀ ਦੇ ਵਿੱਚ ਇਸ ਇਲੈਕਸ਼ਨ 'ਚ ਮੋਦੀ ਸਾਹਿਬ ਆਪ ਸੋਸ਼ਲ ਕੰਸੈਸ਼ਨਸ ਦੇ ਰਹੇ। So it is double sided. Politics ਜਿਹੜਾ ਹੈ ਉਹ ਇਕਨੋਮਿਕਸ ਨੂੰ ਵੀ ਡਿਫਾਈਨ ਕਰਦਾ, ਇਕਨੋਮਿਕਸ ਜਿਹੜਾ ਉਹ ਪੋਲਿਟਿਕਸ ਨੂੰ ਵੀ ਡਿਫਾਈਨ ਕਰਦਾ। ਹੁਣ ਕੈਨੇਡਾ ਦੇ ਵਿੱਚ ਕਹਿ ਪਾਣਾ ਮੁਸ਼ਕਲ ਹੈ, ਪਰ ਮੈਟਰ ਇਹ ਹੋਊਗਾ, ਦੇਖੋ ਕੰਪੋਜੀਸ਼ਨ ਕੀ ਆਂਦੀ ਹੈ, ਕਿਸੇ ਨੂੰ ਕਲੀਅਰ ਮੈਂਡੇਟ ਮਿਲਦਾ ਕਿ ਨਹੀਂ ਮਿਲਦਾ, ਕਿ ਫਿਰ ਉੱਥੇ ਕੋਲੀਸ਼ਨ ਗਵਰਨਮੈਂਟ ਬਣਦੀ ਹੈ। ਜੇ ਕੋਲੀਸ਼ਨ ਬਣਦੀ ਤਾਂ ਉਹਨਾਂ ਦੇ ਕੋਲੀਸ਼ਨ ਪਾਰਟਨਰਸ ਦੀ ਆਪਸ 'ਚ ਕੀ ਅੰਡਰਸਟੈਂਡਿੰਗ ਹੈ, ਰਾਈਟ? ਆਲ these, ਮਤਲਬ ਇਸ ਵੇਲੇ ਗੈਸ ਕਰਨਾ ਮੁਸ਼ਕਲ ਹੈ।
ਕੈਨੇਡਾ 'ਚ ਮੈਨੂਫੈਕਚਰਿੰਗ ਯੂਨਿਟ ਬੰਦ ਪਈਆਂ ਨੇ ਸਰ, ਵੱਡੀਆਂ ਵੱਡੀਆਂ। ਜੇ 10 ਵੈਕੈਂਸੀਜ਼ ਨਿਕਲਦੀਆਂ ਨੇ ਤਾਂ ਲੱਖਾਂ ਦੀ ਤਾਦਾਦ 'ਚ ਪੰਜਾਬੀ ਲਾਈਨ ਬਣਾ ਕੇ ਖੜ੍ਹ ਜਾਂਦੇ ਨੇ ਵੀ ਸਾਨੂੰ ਪੋਸਟ ਮਿਲ ਜੇ। ਪਰ ਇਹ ਸਥਿਤੀ ਬਹੁਤ ਮਾੜੀ ਆ ਪ੍ਰੈਜ਼ੈਂਟ ਟਾਈਮ 'ਚ ਕੈਨੇਡਾ 'ਚ। ਤੁਹਾਨੂੰ ਸ਼ਾਇਦ ਪਤਾ ਹੀ ਹੋਊਗਾ ਵੀ ਪੰਜਾਬੀ ਨੇ ਜਿਹੜੇ ਆਪਣੇ ਲੰਬੀਆਂ ਲੰਬੀਆਂ ਲਾਈਨਾਂ 'ਚ ਖੜ੍ਹਦੇ ਨੇ, ਯਾਨੀ ਕਿ PhD, ਕੋਈ ਹੋਰ ਵੱਡੀਆਂ ਵੱਡੀਆਂ ਕੁਆਲੀਫਿਕੇਸ਼ਨ ਹੋਲਡਰਸ ਨੇ ਉਹ, ਉਹਨਾਂ ਦਾ ਭਵਿੱਖ ਖਤਰੇ 'ਚ ਆ। ਉਹ ਪ੍ਰੈਜ਼ੈਂਟ ਟਾਈਮ 'ਚ ਇੰਡੀਆ ਵਾਪਸ ਆ ਕੇ ਵੀ ਵਧੀਆ ਆਪਦਾ ਭਵਿੱਖ ਬਣਾ ਸਕਦੇ ਨੇ। ਏਡੀਆਂ ਏਡੀਆਂ ਡਿਗਰੀਆਂ ਹਾਸਲ ਕਰਕੇ ਵੀ ਉਹ ਛੋਟੀ ਜੌਬਸ ਲਈ ਕਿਉਂ ਕੈਨੇਡਾ ਦੀਆਂ ਲਾਈਨਾਂ 'ਚ ਖੜ੍ਹੇ ਨੇ?
ਦੇਖੋ, ਮੈਂ ਇਹ ਨਹੀਂ ਕਹਿ ਸਕਦਾ ਇੰਡੀਆ ਆ ਕੇ ਉਹ ਭਵਿੱਖ ਬਣਾ ਸਕਦੇ ਹੈ। ਦੇਖੋ, ਇੰਡੀਆ 'ਚ ਪਹਿਲਾਂ ਬੰਦਾ ਜਾਂਦਾ ਹੀ ਇਸ ਲਈ ਹੈ, India is a over populated country. ਅਸੀਂ ਦੁਨੀਆ ਦਾ ਸਭ ਤੋਂ ਵੱਡਾ ਪੋਪੂਲੇਸ਼ਨ ਬੇਸ ਰੱਖਦੇ ਹਾਂ। ਠੀਕ ਹੈ ਜੀ। ਜੇ ਚਾਈਨਾ ਸਾਡੇ ਤੋਂ ਵੱਡਾ, ਚਾਈਨਾ ਸਾਡੇ ਬਰਾਬਰ ਆ, ਪਰ ਉਹਦੇ ਕੋਲ, ਚਾਈਨਾ ਕੋਲ ਸਾਡੇ ਤੋਂ ਤਿੰਨ ਟਾਈਮ ਲੈਂਡ ਹੈਗੀ ਹੈ। ਦੇਖੋ, ਮੈਨੂੰ ਨਹੀਂ ਪਤਾ ਕੈਨੇਡਾ ਤੋਂ ਬੱਚਾ ਵਾਪਸ ਆਏਗਾ ਤਾਂ ਉਹਨੂੰ ਇੱਥੇ ਓਪਰਚੁਨਿਟੀਜ਼ ਕੀ ਮਿਲਦੀਆਂ।
ਨਹੀਂ, ਗੌਰਮੈਂਟ, ਪੰਜਾਬ ਗੌਰਮੈਂਟ ਨੇ ਕਿਹਾ ਬੱਚੇ ਆ ਵੀ ਰਹੇ ਨੇ, ਅਸੀਂ ਲੈ ਕੇ ਵੀ ਆਵਾਂਗੇ, ਉਹਨਾਂ ਲਈ ਇੱਥੇ ਓਪਰਚੁਨਿਟੀ ਵੀ ਖੋਲਾਂਗੇ, ਜੌਬਸ ਵੀ ਦੇਵਾਂਗੇ। ਤੁਹਾਨੂੰ ਕੁਝ ਲੱਗਦਾ ਵੀ ਇੱਥੋਂ ਸਰਕਾਰ ਸ਼ਾਇਦ ਦਇਆਵਾਨ ਹੋਵੇਗੀ ਪੰਜਾਬੀਆਂ ਦੀ ਜਾਂ ਬੱਚੇ ਆਣਗੇ ਉੱਧਰੋਂ ਫਲਾਈ ਕਰਕੇ?
ਨਹੀਂ, ਦੇਖੋ ਜੀ, ਮੈਨੂੰ ਦੇਖੋ ਜੇ ਇਹ ਇੱਕ ਸਟੇਟਮੈਂਟ ਹੋਣੀ, ਇੱਕ ਐਕਸ਼ਨ ਪਲਾਨ ਹੋਣਾ। ਜੇ ਗਵਰਨਮੈਂਟ ਨੇ ਸਟੇਟਮੈਂਟ ਦਿੱਤੀ ਹੈ ਤਾਂ ਗਵਰਨਮੈਂਟ ਆਪਣਾ ਐਕਸ਼ਨ ਪਲਾਨ ਦੇ ਦੇ। ਲੋਕਾਂ ਨੂੰ ਲੱਗੇਗਾ ਵੀ ਐਕਸ਼ਨ ਪਲਾਨ 'ਚ ਦਮ ਹੈ ਤਾਂ ਆ ਜਾਣਗੇ ਲੋਕੀ। ਕੌਣ ਉੱਥੇ ਲਾਈਨਾਂ 'ਚ ਠੰਡ 'ਚ ਖੜ ਕੇ, ਰਾਈਟ, PhD ਕਰਨ ਤੋਂ ਬਾਅਦ ਵੀ ਭਾਂਡੇ ਮਾਂਜਣ ਦੀ, I am not ਡਿਮੀਨਿੰਗ ਭਾਂਡੇ ਮਾਂਜਣ ਦੀ ਜੌਬ ਨੂੰ।
ਜੀ ਜੀ ਬਿਲਕੁਲ।
ਜੇ ਇੱਕ ਮਜਬੂਰ, ਤੁਸੀਂ ਕਿਹਾ ਬੱਚਿਆਂ ਕੋਲ PhD ਦੀ ਡਿਗਰੀਆਂ, ਤਾਂ ਵੀ ਉਹ ਲਾਈਨਾਂ 'ਚ ਖੜੇ ਨੇ।
ਹੂੰ ਹੂੰ
ਲਾਈਨਾਂ 'ਚ ਉਹ PhD ਦੀ ਜੌਬ ਕਰਨ ਲਈ ਨਹੀਂ ਖੜੇ, ਉਹ ਇੱਕ ਬੇਸਿਕ ਜੌਬ ਲੈਣ ਲਈ ਖੜੇ ਨੇ ਜਿਨ੍ਹਾਂ ਨਾਲ ਉਹਦਾ ਮਕਾਨ ਦਾ ਕਿਰਾਇਆ ਤੇ ਰੋਟੀ ਦਾ ਖਰਚਾ ਨਿਕਲ ਜਾਏ।
ਹੂੰ ਜੀ।
ਜੇ ਸਰਕਾਰ, ਪੰਜਾਬ ਸਰਕਾਰ ਇਹ ਕਹਿੰਦੀ ਹੈ, ਠੀਕ ਹੈ, ਸਟੇਟਮੈਂਟ ਹੈਗੀ ਹੈ, ਐਕਸ਼ਨ ਪਲਾਨ ਦੇਣ, ਕਨਵਿੰਸ ਕਰਨ, ਪੰਜਾਬ ਨੂੰ ਖੁਸ਼ਹਾਲ ਬਣਾਉਣ। ਠੀਕ ਹੈ, ਮੇਰਾ ਬੜਾ ਦਿਲ ਖਰਾਬ ਹੁੰਦਾ ਜਦੋਂ ਅਸੀਂ ਪੰਜਾਬ ਦੇ ਪਿੰਡਾਂ ਦੇ ਵਿੱਚ, ਪਿੰਡਾਂ ਦੇ ਪਿੰਡ ਦੇਖੇ ਆ ਵੀ ਪਰਿਵਾਰਾਂ ਦੇ ਪਰਿਵਾਰ ਚਲੇ ਗਏ, ਤਾਲੇ ਲੱਗੇ ਹੋਏ ਆ।
ਜੀ।
ਲਿਆਉਣ ਸਰਕਾਰ ਵਾਪਸ ਕਰਨ ਉਹਨਾਂ ਨੂੰ, ਕੋਈ ਨੀਤੀ ਬਣਾਉਣ ਜਿੱਥੇ ਉਹਨਾਂ ਨੂੰ ਐਨਕਰੇਜਮੈਂਟ ਮਿਲੇ ਕਿ ਅਸੀਂ ਯਾਰ ਅਸੀਂ ਆਪਣੀ ਮਿੱਟੀ ਨਾਲ ਫਿਰ ਜਾ ਕੇ ਜੁੜੀਏ, ਸਾਡੀ ਮਿੱਟੀ ਸਾਨੂੰ ਬੁਲਾ ਰਹੀ ਹੈ।
ਜੀ। ਹੂੰ
ਕੋਈ ਮਿੱਟੀ ਛੱਡ ਕੇ ਨਹੀਂ ਜਾਂਦਾ ਜਿਹਨੂੰ ਸੁੱਖ ਮਿਲਦਾ ਹੋਵੇ।
ਹੂੰ
ਜੇ ਉਹਨੂੰ ਲੱਗੇਗਾ ਮੈਂ ਇੱਥੇ ਆ ਕੇ ਮੈਨੂੰ ਸੁੱਖ ਮਿਲ ਜੂਗਾ, ਮੇਰੇ ਹਿਸਾਬ ਨਾਲ ਜੇ ਕੋਈ ਚੰਗਾ ਐਕਸ਼ਨ ਪਲਾਨ ਹੋਊਗਾ, ਬੜੇ ਦੁਨੀਆ ਵਲੰਟੀਅਰ ਕਰਕੇ ਵਾਪਸ ਆਉਣਗੇ।
ਜੀ। ਸਰ, ਵੱਡੀਆਂ ਵੱਡੀਆਂ ਕੰਪਨੀਜ਼ ਲੇ ਆਫ ਕਰ ਰਹੀਆਂ ਨੇ EMPLOYEES ਨੂੰ, ਚਾਹੇ ਉਹ ਮਾਈਕਰੋਸਾਫਟ ਆ, ਚਾਹੇ ਉਹ ਗੂਗਲ ਆ, ਚਾਹੇ ਉਹ ਮੈਟਾ ਦੀ ਆ। ਇਹਦਾ ਇੰਪੈਕਟ ਤਾਂ ਆਲ ਵਰਲਡ ਓਵਰ ਪੈ ਹੀ ਰਿਹਾ ਵੀ ਮਾਈਗ੍ਰੈਂਟਸ ਗਏ ਹੋਏ ਨੇ, ਚਾਹੇ ਉੱਥੇ H1B visa through ਗਏ ਹੋਏ ਨੇ, ਪਰ ਆਪਣੇ ਇੰਡੀਅਨਸ ਤੇ ਖਾਸ ਇੰਪੈਕਟ ਹੈ H1B visa ਨੂੰ ਲੈ ਕੇ, ਕਿਉਂਕਿ ਮੋਸਟਲੀ ਇੰਡੀਅਨਸ ਬਹੁਤ ਜ਼ਿਆਦਾ ਸੰਖਿਆ 'ਚ ਗਏ ਹੋਏ ਨੇ ਉੱਥੇ। ਤੁਹਾਨੂੰ ਲੱਗਦਾ ਵੀ ਇਹ ਕੰਪਨੀਜ਼ ਨੇ ਜਿਹੜੀਆਂ ਕੋਈ ਲਿਬਰਲ ਪਾਲਿਸੀਜ਼ ਕ੍ਰੀਏਟ ਕਰਨਗੀਆਂ ਰਿਸੈਸ਼ਨ ਨੂੰ ਲੈ ਕੇ, ਕੀ ਉਹਨਾਂ ਦਾ ਹੋ ਸਕਦਾ ਮਕਸਦ ਵੀ ਹਾਂ ਹੋਰ ਇਨਕਰੇਜ ਕਰੀਏ ਵੀ ਇਹ ਬੰਦ ਨਾ ਹੋਵੇ, ਸਿਸਟਮ ਚੱਲਦਾ ਰਹੇ?
ਦੇਖੋ ਜੀ, ਮੈਂ ਇੱਕ ਗੱਲ ਕਹਾਂ, ਕੰਪਨੀਆਂ ਜਿਹੜੀਆਂ ਹੁੰਦੀਆਂ ਨੇ ਕਾਰਪੋਰੇਟਸ, ਉਹਨਾਂ ਦਾ ਕੰਸਰਨ ਕੈਪੀਟਲ ਹੁੰਦਾ, ਉਹਨਾਂ ਦਾ ਕੰਸਰਨ ਵੈਲਿਊਏਸ਼ਨ ਹੁੰਦਾ, ਉਹਨਾਂ ਦਾ ਬਹੁਤ ਹੱਦ ਕਰਕੇ ਕੰਸਰਨ ਇਹ ਹੁੰਦਾ ਵੀ ਅਸੀਂ ਆਪਣਾ ਸਟਾਕ ਦੀ ਵੈਲਿਊ ਨੂੰ ਜਾਂ ਸ਼ੇਅਰ ਹੋਲਡਰ ਨੂੰ ਕੀ ਪ੍ਰੂਵ ਕਰਨਾ ਵੀ ਇਹ ਸਾਡੀ ਜਿਹੜੀ ਅੰਡਰਲਾਈਨ ਜਿਹੜੀ ਆ ਉਹ ਕਿੱਥੇ ਤੱਕ ਇੰਪਰੂਵ ਹੋਈ ਹੈ।
ਹੂੰ ਜੀ। ਹੂੰ ਹੂੰ ਜੀ।
So they are not going to think before laying off more and more people.
ਹੂੰ
So ਮੈਨੂੰ ਕਾਰਪੋਰੇਟਸ ਤੋਂ ਕੋਈ ਉਮੀਦ ਨਹੀਂ ਹੈ ਕਿ ਇਹ ਸਿਸਟਮ ਉਹ ਰਿਫਾਈਨ ਕਰ ਲੈਣਗੇ।
ਜੀ। ਹੂੰ
ਇਹ ਜਿਵੇਂ ਤੁਸੀਂ ਕਿਹਾ, ਮੈਂ ਪਹਿਲਾਂ ਵੀ ਕਿਹਾ, ਰਿਸੈਸ਼ਨ ਬਹੁਤ ਵੱਡਾ ਪੋਸਟ ਕੋਵਿਡ।
ਹੂੰ ਜੀ।
ਹੁਣ ਜੇ ਮਾਈਕਰੋਸਾਫਟ ਕੱਢ ਰਿਹਾ, ਐਮਾਜ਼ਨ ਕੱਢ ਰਿਹਾ, ਫੇਸਬੁੱਕ ਕੱਢ ਰਿਹਾ, ਇਹ ਇਸੇ ਲਈ ਕੱਢ ਰਹੇ ਨੇ ਕਿਉਂਕਿ ਰਿਸੈਸ਼ਨ ਹੈ।
ਹੂੰ ਜੀ ਬਿਲਕੁਲ।
ਪਰ ਮੈਨੂੰ ਕੰਪਨੀਜ਼ ਤੋਂ ਕੋਈ ਇੰਨੀ ਖਾਸ ਉਮੀਦ ਨਹੀਂ ਹੈ ਕਿ ਉਹ ਲੋਕਾਂ ਬਾਰੇ ਸੋਚ ਕੇ ਜਾਂ ਉਹਨਾਂ ਦੇ ਭਵਿੱਖ ਬਾਰੇ ਸੋਚ ਕੇ ਆਪਣੀ ਬਾਟਮ ਲਾਈਨ ਨੂੰ ਸਫ਼ਰ ਕਰਨ ਦੇਣਗੇ।
ਹੂੰ ਜੀ, ਸੋ ਧੰਨਵਾਦ, ਧੰਨਵਾਦ ਸਰ ਤੁਹਾਡਾ। ਇਹ ਆਉਣ ਵਾਲੇ ਸਮੇਂ 'ਚ ਹੀ ਪਤਾ ਲੱਗੂਗਾ ਕੀ ਕੈਨੇਡਾ ਲਿਬਰਲ ਪਾਲਿਸੀ ਲੈ ਕੇ ਆਂਦਾ ਜਾਂ H1B ਵੀਜ਼ੇ ਨੂੰ ਲੈ ਕੇ ਟਰੰਪ ਦੀਆਂ ਕੀ ਪਾਲਿਸੀਜ਼ ਹੋਣਗੀਆਂ, ਥੋੜਾ ਉਹ ਲਿਬਰਲ ਹੋਣਗੇ ਜਾਂ ਨਹੀਂ। ਸੋ thank you sir, ਧੰਨਵਾਦ।
ਧੰਨਵਾਦ ਜੀ।